ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਅੱਜ ਬਾਹਰ ਨੂੰ ਕਹਿ ਕੇ ਸੀਗਾ ਆ ਜਾ ਖੇਤ, ਆਉਂਦਾ ਹੀ ਨੀ ਹੈਗਾ। ਉੱਥੇ ਤੀਵੀਆਂ ਨਾਲ ਲੜੀ ਜਾਂਦਾ ਉਹ, ਪੱਕੀ ਗੱਲ ਆ ਗਈ। ਹੋਰ ਉਹਦੇ ਕੋਲ ਕੀ ਗੱਲ ਆ, ਉਹੀਆਂ ਹੀ ਆ ਉਹ ਬੌਲੀਆਂ ਨੇ।
ਆਹ ਫਿਰਦਾ ਮੇਰਾ ਸਾਲੇ ਦੀਆਂ।
ਆਹ ਖਾਲ ਵੀ ਸਾਰਾ ਹੀ ਘੜਨ ਵਾਲਾ ਪਿਆ। ਤਿੰਨ ਦਿਨ ਹੋ ਗਏ ਮੰਜੇ ਤੇ ਪੈ ਕੀ ਲੰਘਾ ਤੇ।
ਆਹ ਆਉਂਦਾ।
ਉਹ ਇੰਨਾ ਟਾਈਮ ਲਾਤਾ ਓਏ?
ਹਾਂ,
ਘਰੇ ਤੀਵੀਆਂ ਨਾਲ ਹੀ ਲੜੀ ਜਾਂਦਾ ਰਹਿੰਦਾ, ਕੋਈ ਕੰਮ ਧੰਦਾ ਵੀ ਕਰ ਲਾ ਉਰੇ।
ਉਹ ਕੰਮ ਧੰਦੇ ਹੀ ਕਰਨਾ ਆ, ਹੋਰ ਕੀ ਕਰਨਾ ਆ ਮੈਂ?
ਆ ਤੀਵੀਆਂ ਨੂੰ ਸਾਰਾ ਘੇਰਾ ਬਣਾ ਦਿੱਤਾ ਬਰਸੀਨ ਦਾ।
ਉਹ ਇਹ ਫਿਰ ਲੈ ਗਈਆਂ, ਉਹ ਕਹਿੰਦੀ ਮੈਂ ਕੰਮ ਕਰਵਾ ਦਿੰਦੀ ਆ, ਮੈਂ ਕਰਵਾ ਦੇ ਆ ਜਾ। ਉਹ ਉਥੋਂ ਖਾਲ ਜਾ ਘੜਨ ਵਾਲਾ ਪਿਆ ਸੀ ਥੋੜਾ ਜਿਹਾ।
ਕੰਮ ਦਾ ਉਹ ਕੰਮ ਦਾ ਮੈਨੂੰ ਪਤਾ ਗਾ, ਇੱਕ ਤੇਰੇ ਨਾਲ ਉਹ ਜੱਗਾ ਹੋ ਗਿਆ, ਇੱਕ ਤੂੰ ਹੋ ਗਿਆ, ਤੁਸੀਂ ਸਿਰੇ ਦੇ ਲੁੱਚੇ ਹੋ ਗਏ, ਮੈਨੂੰ ਸਭ ਪਤਾ ਗੱਲਾਂ ਦਾ।
ਉਹ ਲੈ, ਨਾਲੇ ਆਹ ਗੰਨਿਆਂ 'ਚ ਕੀ ਕਰ ਰੱਖਿਆ ਤੂੰ ਓਏ?
ਹਾਂ, ਇਹਦਾ ਕੁਛ ਨਹੀਂ, ਇਹਦਾ ਮੈਂ ਕੀ ਕਰਤਾ?
ਆ ਵਿੰਗੇ ਜੇ ਉਰੇ ਨੇ ਇੱਥੋਂ, ਨਾਲੇ ਮੁਸਕ ਜੀ ਮਾਰੀ ਜਾਂਦੀ ਆ।
ਓਏ ਉਹ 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 ਤਾਂ ਉਹ ਆ ਉਹ ਹੋ ਗਿਆ ਜੀ। ਓਏ ਕਿਸੇ ਨੂੰ ਦੱਸੀ ਨਾ, ਓਏ ਭੈਣ ਦਾ ਗੰਨਿਆਂ 'ਚ ਕੁੱਤੇ ਹੋ ਗਏ ਸੀ, ਮਰ ਗਏ ਸੀਗੇ।
ਕੁੱਤੇ ਕਾਹਨੂੰ ਮਰ ਗਏ ਦੀ, ਮੈਨੂੰ ਦੇਖਣ ਦੇ, ਖੜ ਜਾ ਤੂੰ।
ਉਹ ਕੁੱਤਾ ਉਹ ਕੁ- ਕੁੱਤਾ ਮਰਿਆ ਹੋਇਆ, ਕੁੱਤਾ ਮਰਿਆ, ਕੁੱਤਾ ਮਰਿਆ ਹੋਇਆ। ਹਾਂ, ਕੁਛ ਨਹੀਂ ਹੈਗਾ ਉੱਥੇ। ਚੱਲ ਆਪਾਂ ਖਾਲ ਕੱਢਣਾ ਗਾ, ਇੱਧਰ ਆ ਜਾ। ਕੁੱਤਾ ਮਰ ਗਿਆ ਜੀ।
ਕੰਮ ਕਰ ਲਿਆ ਕਰ ਸਿੱਧਾ ਹੋ ਕੇ।
ਓਏ ਖਾਲ ਕਢਾ ਦੇ ਤੂੰ ਮੇਰੇ ਨਾਲ ਚੁੱਪ ਹੋ ਕੇ, ਜਾਂ ਕਹੀ ਚੱਕ ਕੇ ਲਿਆ ਕੋਠੇ ਚੋਂ।
ਆਣੂ ਤੂੰ ਕਰਦਾ ਕੰਮ ਮੇਰਾ ਸਾਲਿਆ।
ਉਹ ਤੂੰ ਕਹੀ ਚੱਕ ਲਿਆ ਗੰਨਿਆਂ ਜਾਂ ਕੰਨੀ ਫੇਰ ਜਾਈ ਜਾਂਦਾ। ਆ ਜਾ, ਕਿੱਧਰ ਮਰ ਗਿਆ? ਉਹ ਕਹੀ ਕੋਈ ਲਿਆ।
ਹੋਰ ਲੈਣਾ ਕਿਤੇ ਆ ਮੇਰਾ ਵੀ।
ਆਨੂੰ ਭੈਣ ਦਾ ਗੱਲ ਸੁਣਦਾ ਜਵਾਹ ਆਪ ਹੀ ਜਾਣੀ। ਓਏ ਕੀ ਕਰੀ ਜਾਂਦਾ ਇੱਥੇ?
ਹਾਂ ਬਈ। ਕੁਛ ਨੀ, ਮੈਂ ਪਾਣੀ ਜਿਹਾ ਪੀ ਲਈ ਘੁੱਟ।
ਆਹ ਪਾਣੀ ਹੈਗਾ।
ਇਹਦਾ ਬੋਤਲ ਜੀ ਪਈ ਦੀ ਆ ਇੱਥੇ, ਮੈਂ ਚੱਲ ਲਾ ਲੈਂਦੇ ਆ।
ਲਾ ਲੈਨੇ, ਉੱਧਰ ਕੰਮ ਵੀ ਕਰਾ ਦੇ, ਲਾਉਣ ਤਾਂ ਲੱਗ ਜਾਣਾਗਾ।
ਉਹੀ ਕਰਾਉਣਾ ਤੇਰੇ ਨਾਲ ਮੈਂ ਮੈਂ ਠਣ ਮੈਂ ਪੜ ਕੇ ਮੈਂ ਕਿਹਾ ਚੱਲ ਫਿਰ ਵਧੀਆ ਕੰਮ ਹੋ ਜਾਊਗਾ।
ਆ ਲੀੜੇ ਬਦਲ ਲਾ, ਲੀੜੇ ਖਰਾਬ ਕਰ ਦੇਣਾਗਾ। ਉਹ ਕਿੱਥੇ ਬਣਿਆ ਜਾਂਦਾ ਤੇਥੋਂ?
ਉਹ ਹੋਰ ਹੁਣ ਮੈਂ ਲੋਟ ਆਣ ਜਮਾ ਹੁਣ ਜੇ ਮੈਥੋਂ ਭੈਣ ਚੋ ਉਹ ਮਰਵਾ ਲਈ ਸਾਰੀ, ਉਹ ਕਰਵਾ ਲਈ, ਖਾਲ ਜਾ ਕਢਵਾ ਲਈ।
ਕੀ? ਉਹ ਜਾਣਦਾਗਾ ਮੈਂ।
ਹਾਂ,
ਹਾਂ, ਨਾਲੇ ਤੜਕੇ ਰੌਲਾ ਜਿਹਾ ਵਿਆਹ ਦਾ ਕੀ ਫਰਕ ਹੈ ਉਹ ਤੇ?
ਉਹ ਮਾਂ ਮੇਰਾ ਵਿਆਹ ਕਰਾ ਦੂ ਯਾਰ।
ਵਿਆਹ ਕਰਾਉਣ ਨੂੰ ਹੁਣ ਕਿੱਥੋਂ ਤੀਵੀਂ ਲਿਆ ਦੀ ਤੈਨੂੰ?
ਹੋਰ ਇੰਨਾ ਸੋਹਣਾ ਤਨਖਾ ਮੁੰਡਾ ਮੈਂ।
ਉਹ ਸੋਹਣਾ ਸੁਨੱਖਾ ਤਾਂ ਹੈਗਾਗਾ, ਤੇਰੀਆਂ ਹਰਕਤ ਹਰਕਤਾਂ ਮਾੜੀਆਂ ਹੋ ਰਹੀਆਂ ਨੇ।
ਹੱਥਾਂ ਨੂੰ ਖੁਰਕ ਪਈ ਆ ਮੇਰੇ ਕੀ।
ਉਹ ਖੁਰਕੀ ਕਹਿ ਦੇਣਾ ਤੂੰ ਪਈ ਹੈਗੀ।
ਹਾਂ,
ਉਹ ਕੱਲ ਇੱਥੇ ਸੀਬੋ ਆ ਕੇ ਲਾਂਭਾ ਦੇ ਕੇ ਗਈ ਸੀਗੀ ਉਹਨਾਂ ਨੂੰ, ਆ ਤਾਏ ਨੂੰ ਵੀ।
ਕੀ ਕਹਿੰਦੀ?
ਉਹ ਖਾਲ ਘੜਦੇ ਨੂੰ ਮਿਲਿਆ ਸੀ ਮੈਨੂੰ ਤੇ ਇੱਥੇ ਕੱਲ ਉਹਨੂੰ ਖੇਤ ਆਈ ਨੂੰ ਕੱਪੜੇ ਧੋਣ ਆਈ ਉਹ ਆਪਣੀ ਮੋਟਰ ਤੇ ਪੁੱਠਾ ਏਦਾਂ ਬੋਲਿਆ ਉਹ।
ਕੀ ਕਹਿੰਦੀ? ਮੈਂ ਤਾਂ ਉਹਨੂੰ ਉਹ ਆਖਿਆ ਸੀਗਾ, ਕੀ ਕਹਿੰਦੇ ਨੇ ਵੀ ਆ ਜਾ ਕਰ ਇੱਥੇ ਕੀ ਕਰ।
ਕੀ ਮੈਂ ਤਾਂ ਕੀ ਆ ਜਾ ਕਰ ਇੱਥੇ, ਐਂ ਤਾਂ ਕਾਹਨੂੰ ਆਖੇਗਾ, ਮੈਨੂੰ ਸਭ ਪਤਾ ਤੇਰੀਆਂ ਲੁੱਚੀਆਂ ਗੱਲਾਂ ਦਾ।
ਉਹੀ ਆਖਿਆ ਜੀ ਮੈਂ ਉਹ ਖਾਲ ਜਾ ਉਹ ਕਰਨਾ ਸਮਾਰਾਂਗੇ ਆਪਾਂ ਕੱਲ।
ਚੱਲ ਇੱਥੇ ਆ ਸੱਚੋ ਬਣਿਆ ਖੜਾਂਗਾ, ਬਦਲ ਕੱਪੜੇ। ਹਾਂ।
ਆ ਗਿਆ ਓਏ।
ਸੁੰਡੀ ਵਾਲੀ ਸਪਰੇਅ ਹੈ।
ਸਾਰਾ ਬੰਦਾ ਤੀਵੀਂ ਚ ਕਰ ਸਾਪੇ ਨੇ ਤੇ।
ਉਹ ਇਹਦਾ ਪਿਆਰ ਸੁੰਡੀ ਨਾਲ ਹੈ ਸਪਰੇਅ ਦਾ। ਇਹ ਮੈਂ ਨਹੀਂ ਕਹਿੰਦਾ, ਇਹ ਬਿੰਨੀ ਬਾਣੀਆਂ ਕਹਿੰਦਾ।
ਤੈਂ ਕਾਤੇ ਕਰੀ ਆ ਇਹ?
ਇਹ ਬਰਸੀਨ ਤੇ ਕਰੀ ਤੀ।
ਬਰਸੀਨ ਤਾਂ ਤੈਂ ਸਾਰਾ ਤੀਮੇ ਨੂੰ ਵੜਾਤਾ।
ਉਹ ਫਿਰ ਦੁਬਾਰੇ ਫੁੱਟਿਆ ਉਹ।
ਔਰ ਸਾਡੇ ਨੂੰ ਆਇਆ ਤੇਰੀ ਮੈਂ ਕੱਢਦਾ ਰੜਕ ਤੇਰੀ, ਮੈਂ ਕਰਾਉਣਾ ਸਰਪਿਆ। ਚੱਕ ਕਹੀ ਕਰਾਂ, ਬਦਲ ਕੱਪੜੇ, ਕੱਪੜੇ ਵਾਲਾ ਲੜ ਮੋੜ ਕੇ ਨਹੀਂ ਸਰਦਾ ਹੈਗਾ।
ਚਲ ਕੱਪੜੇ ਬਦਲਣਾ ਚੱਲ ਤਾਂ ਸਹੀ।
ਹਾਂ।
ਜੱਟੀਏ ਸਤਾਨ ਲੈ ਗਈ ਕੱਢ ਮੇਰੀ ਜਾਨ, ਬੁੱਲ ਹੇਠਲਾਂ ਦੰਦਾਂ ਦੇ ਥੱਲੇ ਦੱਬ ਕੇ, ਬੁੱਲ ਹੇਠਲਾ ਦੰਦਾਂ ਦੇ ਥੱਲੇ ਦੱਬ ਕੇ ਨੀ ਜੱਟ ਨੂੰ ਜਿਉਂਦਾ ਮਾਰਤਾ। ਹੋਰ ਜੱਗੇ
ਦੇਖ ਮੇਰਾ ਸਾਲਾ ਚਮਕੀਲਾ ਬਣਿਆ ਹੁੰਦਾ।
ਕਿਵੇਂ ਐ?
ਹੋਰ ਚੁੰਦੀ ਲਾ ਲੈ,
ਲਵਾ ਦੇ।
ਚੱਕ ਲੈ। ਇਹ ਧੜਕੀ ਤੂੰ ਤੂਤ ਜਿਹਾ ਲਾ ਲੈਣਾ ਹੈ।
ਹੂੰ
ਤੂੰ ਐਸੇ ਤੋਂ ਲੱਗਿਆ
ਓਏ ਇਹਦਾ ਮੈਂ ਕਿਹਾ ਚੱਲ ਵਿਹਲੇ ਦੀ ਊਂ ਗਾਣਾ ਜਾਂ ਗਾਲੇ, ਊਂ ਗਾਣਾ ਜਾਂ ਗਾਲੇ ਦੀ ਰਾਹ ਚ।
ਹੈਂ?
ਹੋਰ
ਅਸਲੀ ਜਲਦੇ ਚ ਗੱਲ ਜੀ ਨਹੀਂ ਲਈ ਪਹਿਲਾਂ ਵਾਲੀ ਮਿਲਾਵਟ ਆਉਣ ਲੱਗ ਗਈ।
ਹੋਲਾ ਉਹਦਾ ਹੈ।
ਇੱਕ ਪੁਲੀ ਜੀ ਆਉਂਦੀ ਐ, ਉਹ ਭੈਣ ਚੁੱਦੀ ਨਾ ਤਾਂ ਮਸਲਣੀ ਪੈਂਦੀ ਐ, ਉਹ ਐ ਜੇ ਲਾ ਦੇ ਬੁੱਲਾਂ ਥੱਲੇ।
ਹਾਂ ਓਹੋ ਟੂਟ ਲਿਪ।
ਹਾਂ,
ਹਾਂ ਉਹ ਆਉਂਦੀ ਹੈਗੀ। ਹਾਂ ਓਏ
ਉਹ ਨਲੇ ਛੱਤ ਲੋਲਾ ਜਾਂ ਪਹਿਲਾਂ ਹੀ ਛੋਡੇ ਹੋਏ।
ਉਹ ਕਾਹਨੂੰ ਪੁੱਛਦਾ ਹੈ? ਤੇਰਾ ਭੈਣ ਦਾ ਜਿਹੜੀ ਮੇਰੀ ਭਾਬੀ ਐ, ਮੈਂ ਉਹਨੂੰ ਆਖਿਆ ਮੈਂ ਤੇਰੀ ਭੈਣ ਨਾਲ ਵਿਆਹ ਕਰਾ ਦੇ, ਭੈਣ ਦਾ ਉਹੀ ਨੀ ਕਰਵਾਉਂਦੀ ਹੈਗੀ। ਮੈਂ ਸਾਕ ਕਰਵਾ ਦੇ ਮੈਨੂੰ।
ਉਹ ਤੈਨੂੰ ਕੀ ਪਤਾ ਹੈ ਤੀਵੀਆਂ ਕਿਵੇਂ ਮੋਚ ਕਰੀਦੀਆਂ ਹੁੰਦੀਆਂ ਨੇ।
ਤੂੰ ਦੱਸ ਦੇ ਬਾਈ।
ਪਰ ਪਹਿਲਾਂ ਉਹਨੂੰ ਮਿੱਠੀਆਂ ਗੋਲੀਆਂ ਦੇ।
ਅੱਛਾ ਕਾਹਦੀ
ਹਾਂ, ਫੇਲ ਫੇਲ ਬਣੂਗੀ ਕੋਈ ਗੱਲ ਗੁੱਲ ਤੇਰੀ।
ਕਿੱਥੋਂ ਮਿਲਦੇ ਨੇ ਇਹ?
ਉਹ ਮਿਲਦੀਆਂ ਨਹੀਂ, ਤੂੰ ਉਹਦੇ ਲਵੇ ਬਹਿ ਕੇ ਮਿੱਠੇ ਪੋਚੇ ਮਰਿਆ ਕਰ। ਹੋਰ ਭਾਬੀ ਐ ਵਿੱਚ ਦੀ ਹੱਥ ਜਾ ਫੇਲਤਾ।
ਅੱਛਾ ਅੱਛਾ ਠੀਕ ਹੈ। ਅੱਛਾ ਇਹ ਤਾਂ ਮੈਂ ਕਰ ਦੂੰਗਾ, ਮੈਨੂੰ ਆਉਂਦਾ ਨਾ ਮਾਪੀ।
ਹੋਰ ਤੂੰ ਤਾਂ ਭੈਣ ਚੋਲ ਦਿਆ, ਮੈਂ ਦੇਖਿਆ ਤੂੰ ਤਾਂ ਲੜਨ ਘੜੀ ਤੇ ਧਿਆਨ ਰੱਖਦਾ।
ਹੂੰ ਉਹ ਕਾਹਨੂੰ ਯਾਰ, ਮੇਰਾ ਗੁੱਸਾ ਬੜਾ ਭੈੜਾ, ਮੈਂ ਤੈਨੂੰ ਪਤਾ ਤਾਂ ਹੈਗਾ, ਬੰਦਾ ਬੰਦਾ ਮਾਰ ਕੀ ਸਾਹ ਨਾ ਮੇਰਾ
ਗੁੱਛਾ ਗਾਛਾ ਨਹੀਂ ਕਰੀ, ਤੂੰ ਉਹਦੇ ਨਾਲ ਲਵੇ ਲੱਗ ਮਾੜਾ ਜਾ। ਉਹ ਛੋਡੇ ਵਾਲਾ ਦਾ ਖੇਤ ਹੀ ਹੁੰਦਾ, ਤੈਨੂੰ ਕਹਿ ਉਹਦੇ ਲਵੇ ਬਹਿ ਜਾ ਕਲ ਮੰਜੇ ਤੇ।
ਬਸ। ਹਾਂ ਉਹ ਤਾਂ ਖੇਤ ਹੀ ਹੁੰਦਾ। ਅੱਛਾ
ਹੋਰ ਜੋ ਦਾਲ ਚੀਰਦੀ ਆ, ਲੈ ਭਾਬੀ ਮੈਂ ਚੀਰਾਂ, ਜੋ ਸਾਗ ਵੜਦੀ ਆ ਉਹ ਭੈਣ ਚੋਦਾ ਦਾ ਵਾਂਗੂ ਚੱਲਣ ਦੇ।
ਅੱਛਾ ਬਸ ਉਹਦਾ ਮੈਨੂੰ ਆਉਂਦਾ ਤਾਂ ਮੈਂ ਆਪੇ ਕਰ ਦੂੰ।
ਉਹ ਜਿਹੜਾ ਸੋਦੇ ਵਾਲਾ ਨਾ, ਉਹ ਪਹਿਲਾਂ ਚੌਂਕੇ ਬਸ ਪਿਲਟਕਾ ਖੇਡਦਾ ਰਿਹਾ ਕਿਸੇ ਨਾਲ।
ਹਾਂ ਅੱਛਾ
ਹਾਂ, ਤੂੰ ਹੁਣ ਤੈਨੂੰ ਦਿੰਦਾ ਸਿੱਖਿਆ, ਤੂੰ ਗੱਲ ਦੱਸਦੀ ਉਹਦੀ ਭੈਣ ਚੋਦ ਦੀ ਜਾ ਕੇ ਘਰੇ।
ਹਾਂ ਬਸ ਉਹਦਾ ਮੈਂ ਦੱਸੂ
ਮੇਰਾ ਨਾਂ ਤਾਂ ਲੈਣਾ ਦੀ।
ਨਾ, ਤੇਰਾ ਨਾਂ ਨਹੀਂ ਲਾਉਂਦਾ।
ਹਾਂ, ਕਿਤੇ ਮਿਲੇ ਤੰਬੇ ਪਵਾ ਦੇ।
ਨਾ ਨਾ ਤੇਰੇ ਕਾਹਨੂੰ ਪਵਾਉਂਗਾ ਇਹ ਤਾਂ ਮੇਰਾ।
ਬਸ ਤੈਨੂੰ ਹੁਣ ਮੈਂ ਗੱਲ ਕਹਿਤੀ, ਉਹਦੇ ਕੋਲੇ ਮਿੱਠੀਆਂ ਗੋਲੀਆਂ ਮਾਰ।
ਹੂੰ ਬਸ ਠੀਕ ਆ ਉਹਦਾ ਮੈਂ
ਹਾਂ, ਜੋ ਦਾਲ ਦੂਲ ਚੀਰਦੀ ਆ, ਲੈ ਭਾਬੀ ਮੈਂ ਚੀਲਾਂ।
ਬਸ ਠੀਕ ਆ।
ਹੋਰ ਤੂੰ ਭੈਣ ਚੋਦਾ ਦਾਲੂ ਪੀ ਕੇ ਨਾਲਿਆਂ 'ਚ ਹੀ ਡਿੱਗਿਆ ਰਹਿਣਾ।
ਪੱਕੀ ਗੱਲ ਆ, ਫੇਰ ਆ ਜੂਗੀ।
ਹਾਂ ਹਾਂ ਹਾਂ, ਚੱਲ ਚੰਗਾ, ਮੈਂ ਵੀ ਘਰੇ ਜਾਣਾ ਹੁਣ, ਧਾਰਾਂ ਧੂਣਾ ਚੋਣਾ।
ਬਸ ਠੀਕ ਆ ਨਾ ਮੈਂ ਕਰ। ਅੱਛਾ
ਹਾਂ, ਤੂੰ ਉੱਧਰ ਕਿਵੇਂ ਫਿਰਦਾ?
ਉਹ ਬਸ ਮੈਂ ਆ ਗਿਆ, ਮੈਂ ਚੱਲ ਮੇਰੇ ਜੱਗੇ ਮਿੱਤਰ ਲਵੇ ਚੱਲ ਕੇ ਆਈਏ।
ਚੱਲ ਚੰਗਾ, ਹੋਰ ਵਧੀਆ ਵਧੀਆ ਤਾਂ ਨੀ ਲਾਉਣਾ?
ਨਾ ਬਸ ਵਧੀਆ ਵਧੀਆ ਨੂੰ।
ਬਸ ਠੀਕ, ਫਿਰ ਵਗ ਜਾ।
ਹਾਂ ਆ ਜਾ
ਤੂੰ ਵੀ ਚੱਲੇਗਾ ਪਿੰਡੀ?
ਹੋਰ ਆ ਜਾ।
ਚੱਲ ਫਿਰ।
ਪੁੱਤਰਾ ਆਓ ਖੈਰ।
ਆਈ ਬਾਬਾ ਜੀ।
ਤੈਨੂੰ ਪੁੱਤਰ ਦੀ ਮੁਰਾਦ ਮਿਲੇ। ਗੁੱਗਾ ਜਾਹਰ ਪੀਰ ਤੈਨੂੰ ਖੁਸ਼ੀਆਂ ਤੇ ਰੱਖੇ ਸਦਾ, ਕਾਰੋਬਾਰ ਤੇ ਵਧਾਵੇ ਬੱਚਾ। ਲਗਾਓ ਹੱਥ ਬਾਬੇ ਨਾਗ ਦੇਵਤੇ ਨੂੰ। ਡਰਨਾ ਬੱਚਾ, ਜਾ ਖੁਸ਼ੀਆਂ ਦੀ ਰੱਖੂ ਤੈਨੂੰ। ਬਾਬਾ ਗੁੱਗਾ ਪੀਰ ਤੈਨੂੰ ਖੁਸ਼ੀਆਂ ਦੇਵੇ ਸਦਾ, ਪੁੱਤਰ ਮਿਲੇ ਤੇਰੇ ਕਰਮਾਂ ਦੇ ਵਿੱਚ।
ਜੀ ਤਾਂ ਕਰਦਾ ਸੀ ਬਾਬਾ ਜੀ ਨੂੰ ਪੁੱਛ ਲਾਂ ਉਹ ਮਲੰਗ ਬਾਰੇ ਵੀ ਨਸ਼ੇ ਛੱਡ ਦੂ, ਹੋ ਜੂ ਉਹਦਾ ਕੀ ਰਿਸ਼ਤਾ ਰੁਸ਼ਤਾ। ਪਰ ਮੈਂ ਕੀ ਲੈਣਾ, ਮੇਰੇ ਤਾਂ ਚਾਰ ਕਿੱਲੇ ਜੁੜਦੇ ਨੇ। ਫਿਰ ਦੇ ਮਲੰਗ ਨੂੰ ਰਿਜ਼ਕ ਦਾ ਮਨਾ ਰੋਟੀ ਲਾਹਾਂ, ਆਥਣ ਦਾ ਵੇਲਾ ਹੋਇਆ ਪਿਆ, ਫੇਰ ਵੱਡੂ ਖਾਊ ਕਰਨਗੇ।
ਪੁੱਛਦੀ ਸਕੋਰ ਮੈਨੂੰ ਹੁਣ ਤੱਕ ਦਾ, ਕਿਹਦੇ ਕਿਹਦੇ ਨਾਲ ਜਾ ਕੇ ਬੈਠਾ, ਪੁੱਛਦੀ ਸਕੋਰ ਮੈਨੂੰ। ਹੋਰ ਭਾਬੀ?
ਹੋਰ ਕੀ ਕੀ ਹੋਰ?
ਕੌਣ ਗੁੱਸਾ ਕਰ ਦਿੰਦੇ ਆ? ਮੈਂ ਤਾਂ ਭਾਬੀ ਤੁਹਾਡਾ ਇੰਨਾ ਕਰਦਾ ਦੇਖੀ, ਮੈਂ ਤਾਂ ਤਾਂ ਹੀ ਤਾਂ ਮੈਂ ਵਿਆਹ ਨਹੀਂ ਕਰਾਇਆ ਵੀ ਤੁਹਾਡੇ ਜਵਾਕਾਂ ਦੇ ਨਾਂ ਚੜ ਜਾਣਗੇ ਚਾਰ ਕਿੱਲੇ।
ਅੱਛਾ।
ਹੋਰ।
ਵੇ ਮੈਂ ਤਾਂ ਤੈਨੂੰ ਉਹੀ ਸਮਝਦੀ ਸੀ, ਤੂੰ ਤਾਂ ਵਾਹਵਾ ਸਿਆਣਾ।
ਹੋਰ ਭਾਬੀ, ਊਂ ਤੂੰ ਤਾਂ ਗੁੱਸਾ ਕਰ ਗਈ ਤੜਕੇ।
ਵੀ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਸੀ, ਹੁਣ ਦੇਖ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ। ਮੋਹ ਵੀ ਆਉਂਦਾ ਵੀ ਚੱਲ ਹਾਂ ਸਾਡੇ ਬਾਰੇ ਸੋਚਦਾ।
ਹੋਰ ਭਾਬੀ, ਮੈਂ ਤਾਂ ਊਂ ਹੀ ਲੱਗਦਾ ਤੈਨੂੰ ਬੋਲਾ ਜਿਹਾ, ਮੈਂ ਤਾਂ ਬਹੁਤ ਸੋਚਦਾ ਤੁਹਾਡਾ।
ਨਾ ਅੱਜ ਕਿਵੇਂ ਇੰਨੇ ਪਿਆਰ ਵਾਲੀਆਂ ਗੱਲਾਂ ਆ ਰਹੀਆਂ ਨੇ, ਬੜਾ ਪਿਆਰ ਜਤਾਇਆ ਜਾ ਰਿਹਾ ਹੈ।
ਉਹਦਾ ਭਾਬੀ ਇੱਕ ਕੰਮ ਸੀਗਾ।
ਹਾਂ, ਕੀ ਕੰਮ ਆ ਦੱਸ?
ਮੇਰੀ ਭੈਣ ਨਾਲ ਮੇਰਾ ਰਿਸ਼ਤਾ ਪੱਕੀ ਕਰਾ ਦੇ।
ਆਹੋ, ਹੋਰ ਨਾ ਕੁਛ ਕਹਿ ਦੀ ਫੁੱਟ ਨਪੁੱਤਿਆਂ ਦਾ, ਕਿਹੋ ਜਿਹੀਆਂ ਗੱਲਾਂ ਕਰਦਾ ਆ ਗਿਆ ਸਵੇਰ ਵਾਲੀਆਂ ਗੱਲਾਂ ਤੇ। ਉਹੀ ਸਿਆਣਾ ਬਣੀ ਜਾਂਦਾ ਸੀ, ਮੈਨੂੰ ਨਹੀਂ ਪਤਾ ਸੀ ਕਿਉਂ ਇੰਨੀਆਂ ਮਿੱਠੀਆਂ ਵੱਜ ਰਹੀਆਂ ਨੇ।
ਫੇਰ ਕਹਿੰਦਾ ਭਾਬੀ ਮੇਰੇ ਕਿਹੜਾ ਹੱਥਾਂ ਨੂੰ ਖੁਰਕ ਪਈ ਆ, ਕਰਾ ਦੇ।
ਲੈ ਹੱਥਾਂ ਨੂੰ ਖੁਰਕ ਪਈ ਆ। ਬੇ ਹੱਥਾਂ ਨੂੰ ਖੁਰਕ ਕੀ, ਤੈਨੂੰ ਤਾਂ ਸਾਰੇ ਨਹੀਂ ਮੈਨੂੰ ਲੱਗਦਾ ਤੇ ਤਾਂ ਜ਼ਿੰਦਗੀ ਨੂੰ ਹੀ ਖੁਰਕ ਪਈ ਲੱਗਦੀ ਆ। ਕੰਮ ਤੂੰ ਨਹੀਂ ਕਰਦਾ, ਨਸ਼ੇ ਤੂੰ ਕਰਦਾ, ਤੈਨੂੰ ਰਿਸ਼ਤਾ ਕਰਾ ਕੇ ਮੈਂ ਉਹਦੀ ਭੈਣ ਡੋਬਣੀ ਆ? ਅਸੀਂ ਤਾਂ ਕਿਸੇ ਉੱਚੇ ਖਾਨਦਾਨ ਚ ਕਰਾਂਗੇ। ਆਹੋ ਤੇਰੇ ਆਹੋ ਚੱਲਦਾ ਤੇਰੇ ਸਿਰ ਤੇ।
ਮੇਰੇ ਸਿਰ ਤੇ ਹੀ ਚੱਲਦਾ ਘਰ, ਹੋਰ ਕਿਹਦੇ ਸਿਰ ਤੇ ਚੱਲਦਾ?
ਹੂੰ, ਡੱਡੂਆਂ ਨੂੰ ਵਹਿਮ ਹੋਇਆ ਪਿਆ।
ਲੈ ਕਰਾ ਦੇ, ਐਂ ਕਿਉਂ ਕਰਦੀ ਆ?
ਤੇ ਕਿੱਥੋਂ ਕਰਾਦਾ ਤੈਨੂੰ ਰਿਸ਼ਤੇ? ਭਾਲਦਾ ਡੋਲੇ ਨਾ, ਉਹ ਤਾਂ ਚੰਗਾ ਭਲਾ ਕਰਾਉਂਦੇ ਸੀ। ਉਹ ਤਾਂ ਆਖੇ ਕੁੜੀ ਆਏ ਐ, ਕੁੜੀ ਸੋਹਣੀ ਨੀ, ਕੁੜੀ ਮੋਟੀ ਐ, ਕੁੜੀ ਲੰਬੀ ਚਾਹੀਦੀ ਆ। ਆਪ ਤੂੰ ਗਿੱਡਾ ਹੋਇਆ, ਕੁੜੀ ਤੈਨੂੰ ਐਂਡੀ ਲੰਮੀ ਚਾਹੀਦੀ ਆ। ਉਹ ਤਾਂ ਸੌ ਸੌ ਨਖਰੇ ਕਰੇ। ਹੁਣ ਅੱਛਾ ਹੁਣ ਤੈਨੂੰ ਕੋਈ ਪੁੱਛਦਾ ਨਹੀਂ, ਹੁਣ ਤੈਨੂੰ ਡੋਲੇ ਚਾਹੀਦੇ ਨੇ।
ਪਰ ਤੂੰ ਕਾਹਤੋਂ ਨੰਗਾ ਨੇ ਵਿਆਹ ਕਰਾ ਲਿਆ?
ਬੇ ਨੰਗ ਤੂੰ ਆ, ਉਹ ਨਹੀਂ ਹੈਗਾ। ਹੂੰ।
ਉਹ ਵੀ ਫਿਰ ਮੇਰਾ ਭਾਈ ਆ, ਉਹ ਵੀ ਨੰਗੀ ਹੋਇਆ ਜੇ ਮੈਂ ਨੰਗਾ।
ਬੇ ਮੈਂ ਤਾਂ ਫਸ ਗਈ, ਮੈਂ ਹੁਣ ਉਹ ਥੋੜੀ ਫਸਾਉਣੀ ਆ।
ਮੈਂ ਮਰ ਗਿਆ ਤੇਰੇ ਭਾਈ, ਮੈਂ ਤਾਂ ਯੂਪੀ ਚੋਂ ਲੈ ਆਉਂਗਾ।
ਲੈ ਆਈ ਯੂਪੀ ਚੋਂ, ਯੂਪੀ ਵਾਲੀਆਂ ਬਾਲੀਆਂ ਚੰਗੀਆਂ ਲੱਗਦੀਆਂ ਨੇ।
ਹਾਂ,
ਹੂੰ, ਰਿੰਨ ਰਿੰਨ ਜਦ ਖਵਾਏ ਨਾ ਚਾਰ ਦਿਨ ਚੌਲ, ਤੇਰੀ ਸੁਰਤ ਆ ਜੂ ਟਿਕਾਣੇ। ਹੁਣ ਭਾਲਦਾ ਪੱਕੀਆਂ ਚੰਗੀਆਂ ਚੋਪੜੀਆਂ।
ਉਹੀ ਲੱਗਦਾ ਤੈਨੂੰ ਮੈਂ ਬੋਲਾ ਜਾ, ਤੜਕੇ ਨੂੰ ਰਿਸ਼ਤਾ ਕਰਾ ਲੂੰ ਮੈਂ।
ਅੱਛਾ, ਹੁਣ ਤੱਕ ਹੋਇਆ ਤਾਂ ਹੈ ਨਹੀਂ।
ਹਾਂ, ਤੜਕੇ
ਲੈ ਕਰਾ ਲਾ, ਮੈਂ ਵੀ ਦੇਖ ਲਾਂ। ਲੈ ਮੈਨੂੰ ਸੌਖਾ ਹੋ ਜੂ, ਕੰਮ ਕਰ ਲਿਆ ਕਰੂੰ ਮੈਂ, ਝੱਟ ਆਰਾਮ ਕਰ ਲਿਆ ਕਰੂੰਗੀ।
ਤੜਕੇ ਨੂੰ ਲੈ ਆਵਾਂ ਡੋਲਾ ਤਾਂ ਮੈਂ।
ਹੂੰ, ਲਿਆ ਲਿਆ, ਮੈਂ ਤਾਂ ਕਹਿੰਨੀ ਆ ਮੈਨੂੰ ਸੌਖਾ ਹੋ ਜੂ, ਕੰਮ ਕਰ ਜਾ ਹੱਥੀ ਬਟਾਇਆ ਕਰੂਗੀ। ਹੂੰ, ਆਹੋ, ਖੜ ਖੜ ਝਾਕਿਆ ਕਰੂੰਗੀ।
ਖੜ ਖੜ ਝਾਕਿਆ ਕਰੇਂਗੀ ਤੂੰ ਤਾਂ। ਹਾਂ।
ਇਹੋ ਜਿਹੀ ਲਿਆਏਗਾ ਨਾ ਤੂੰ ਹੀਰ ਵਿਆਹ ਕੇ। ਹੂੰ, ਗੱਲਾਂ ਦੇਖ ਲਾ ਕਰਦਾ।
ਲੈ ਦੇਖ ਲੈ, ਇਹਨਾਂ ਨੇ ਫੇਰ ਰੌਲਾ ਪਾ ਰੱਖਿਆ। ਮੈਂ ਤਾਂ ਸੱਚੀ ਅੱਕੀ ਪਈ ਆਂ। ਚਾਰ ਦਿਨ ਹੋਏ ਨੇ ਇਹਦਾ ਵਿਆਹ ਹੋਏ ਨੂੰ, ਪਤਾ ਨਹੀਂ ਕੀ ਮੇਰੇ ਘਰ ਨੂੰ ਨਜ਼ਰੇ ਲੱਗ ਗਈ। ਮੇਰਾ ਤਾਂ ਨਾ ਇਹੀ ਸੋਚ ਸੋਚ ਕੇ ਦਿਮਾਗ ਖਰਾਬ ਹੋਈ ਜਾਂਦਾ ਵੀ ਇਹ ਮੁੰਡਾ ਜਿਹਾ ਘਰੇ ਲੜੀ ਜਾਂਦਾ ਤਾਂ ਬਣੂ ਕੀ, ਇਹਨੂੰ ਤਾਂ ਘਰੋਂ ਕੱਢ ਦੇਣਗੇ ਜੇ ਇਹੀ ਹਾਰ ਹੀਲਾ ਰਿਹਾ ਇਹਦਾ। ਕਿਸੇ ਨਾਲ ਨਹੀਂ ਕੱਟਦਾ ਹੈਗਾ, ਦਿਮਾਗ ਤੋਂ ਤਾਂ ਕੰਮ ਹੀ ਨਹੀਂ ਲੈਂਦਾ ਵੀ ਜਿੰਨਾ ਚਿਰ ਮੇਰਾ ਡੋਲਾ ਨਹੀਂ ਆਉਂਦਾ ਮੈਂ ਇੱਥੇ ਰੋਟੀ ਤਾਂ ਲਾ ਕੇ ਖਾ ਲਾਂ। ਹੱਦ ਹੋਈ ਪਈ ਐ ਇਹਦੇ ਵਾਲੀ ਜਮੀ। ਕਿੰਨਾ ਸਮਝਾਉਣੀ ਐ ਇਹਨੂੰ ਵੀ ਤੂੰ ਚੁੱਪ ਕਰ ਜਾ ਕਰ, ਵੇ ਤੂੰ ਚੁੱਪ ਕਰ ਜਾ ਕਰ, ਇਹ ਨਹੀਂ ਚੁੱਪ ਕਰਦਾ ਹੈਗਾ। ਫੇਰ ਲੜਾਈਆਂ ਭਾਲਦਾ ਰਹਿੰਦਾ। ਉਹ ਅਗਲੀ ਮੈਨੂੰ ਬੋਲੂਗੀ ਵੀ ਇਹ ਪੁੱਠਾ ਸਿੱਧਾ ਬੋਲਦਾ ਮੈਨੂੰ। ਹੁਣ ਮੈਂ ਵੀ ਕੀ ਕਰਾਂ, ਕਿੰਨਾ ਕੁ ਸਮਝਾਈ ਜਾਵਾਂ ਇਹਨੂੰ, ਇਹ ਤਾਂ ਕਿਸੇ ਤੋਂ ਨਹੀਂ ਸਮਝਦਾ ਹੈਗਾ। ਹੁਣ ਪਤਾ ਨਹੀਂ ਰੋਟੀ ਖਾ ਕੇ ਗਿਆ, ਪਤਾ ਨਹੀਂ ਨਾ, ਪਤਾ ਨਹੀਂ ਈ ਵਗ ਗਿਆ। ਮੇਰਾ ਤਾਂ ਫਿਰ ਵੀ ਢਿੱਡ ਮੱਚਦਾ ਵੀ ਰੋਟੀ ਪਾਣੀ ਤਾਂ ਖਾ ਲੇ ਨਾਲ ਲੱਗ ਕੇ। ਹੁਣ ਮੈਨੂੰ ਇਹ ਪੁੱਜਣਾ ਪਊਗਾ, ਬੁਲਾਉਣਾ ਪਊਗਾ ਦੁਬਾਰੇ, ਦੇਖਾਂ ਕਿੱਧਰ ਨੂੰ ਗਿਆ ਹੈਗਾ। ਨਾਲੇ ਇਹਨੂੰ ਪੁੱਛਾਂ ਵੀ ਕੀ ਗੱਲ ਹੈ ਭਾਈ, ਕਾਹਤੋਂ ਰੌਲਾ ਪਾਉਣੀ ਹੈਗੀ। ਜੇ ਉਹ ਬੋਲਦਾ ਕਮ ਸੇ ਕਮ ਤੂੰ ਤਾਂ ਚੁੱਪ ਕਰ ਜਾ, ਵੀ ਉਹਦਾ ਤਾਂ ਜਿਹੋ ਜਿਹਾ ਦਿਮਾਗ ਹੈਗਾ ਹੈਗਾ। ਦੇਖਾਂ ਜਾ ਕੇ। ਹੇ ਰੱਬਾ ਵੇ, ਇਹ ਨਾ ਜਿਉਣ ਦੇਣ ਮੈਨੂੰ।
ਲੈ ਦੁੱਧ ਗਰਮ ਕਰ ਲਾ, ਦਿਮਾਗ ਖਾਣੋਂ ਨਹੀਂ ਹਟਦਾ ਸਾਰਾ ਦਿਨ।
ਨਾ ਕੀ ਰੌਲਾ ਪਾਇਆ ਤੀ ਭਾਈ, ਕੀ ਬੋਲ ਕੇ ਗਿਆ ਉਹ ਹੁਣ?
ਲੈ ਤੁਹਾਨੂੰ ਪਤਾ ਹੀ ਹੈ ਬੇਬੇ ਕੀ ਬੋਲਦਾ, ਵਿਆਹ ਭਾਲਦਾ, ਕਰ ਦੋ।
ਲੈ ਕਿੱਥੋਂ ਕਰਦੀ ਇਹਦਾ ਵਿਆਹ ਹੁਣ? ਜਦੋਂ ਤਾਂ ਰਿਸ਼ਤਾ ਹੁੰਦਾ ਸੀ ਉਦੋਂ ਤਾਂ ਨਗੋਚਾ ਕਰਦਾ ਸੀ, ਹੁਣ ਐਡੀ ਛੇਤੀ ਕਿੱਥੋਂ ਲਿਆ ਦੀ ਇਹ ਡੋਲਾ?
ਉਹੀ ਮੈਂ ਕਿਹਾ ਸੀ ਵੀ ਜਦ ਤਾਂ ਹੁੰਦਾ ਸੀ, ਜਦ ਤਾਂ ਤਾਂ ਕੁੜੀਆਂ ਚ ਨਗੋਚਾਂ ਕੱਢਦੀਆਂ, ਅਗਲੇ ਦੀ ਕੁੜੀ ਨਿੰਦੀ ਹੈ। ਹੁਣ ਹੁਣ ਜਦੋਂ ਹੁੰਦਾ ਨਹੀਂ, ਹੁਣ ਡੋਲੇ ਭਾਲਦਾ। ਦੱਸ ਇੰਨੀ ਛੇਤੀ ਬੇਬੇ ਕੌਣ ਕੁੜੀ ਦੇ ਦੂ ਇਹਨੂੰ?
ਨਹੀਂ ਇਹ ਤਾਂ ਉਹੀ ਤੀਵੀਂ ਤੀਵੀਂ ਕਰਦਾ ਫਿਰੀ ਜਾਂਦਾ, ਕੰਮ ਤਾਂ ਇਹ ਡੱਕਾ ਨਹੀਂ ਤੋੜਦਾ ਹੈਗਾ, ਕਿੱਥੋਂ ਆ ਜੂਗੀ ਤੀਵੀਂ?
ਬੇਬੇ ਬੁਰਾ ਲੱਗਦਾ ਸਾਰਾ ਦਿਨ ਦੇਖਣ ਵਾਲਾ, ਦੱਸ ਕੀ ਕਹੂਗਾ ਭਲਾ।
ਪੁੱਤ ਮੇਰੀ ਗੱਲ ਸੁਣ, ਤੂੰ ਚੁੱਪ ਕਰ ਜਿਆ ਕਰ ਜੇ ਉਹ ਬੋਲਦਾ। ਹੁਣ ਘਰ 'ਚ ਕਲੇਸ਼ ਹੋਊ, ਲੋਕ ਤਮਾਸ਼ਾ ਦੇਖਣਗੇ। ਤੈਨੂੰ ਵੀ ਚਾਰ ਦਿਨ ਹੋਏ ਨੇ ਆਈ ਨੂੰ, ਤੈਨੂੰ ਤੈਨੂੰ ਇਹ ਕਹੂ ਅਗਲਾ, ਇਹਨੂੰ ਨਹੀਂ ਕਹਿੰਦਾ, ਇਹ ਤਾਂ ਬੌਲਾ ਹੈ।
ਲੈ ਬੇਬੇ ਮੈਂ ਭਲਾ ਕਿੰਨੀਆਂ ਕੁ ਸੁਣੀ ਜਾਵਾਂ ਹੁਣ, ਤੂੰ ਆਪ ਸਿਆਣੀ ਆ ਦੱਸ।
ਪੁੱਤ ਉਹਦਾ ਤਾਂ ਜਿਹੋ ਜਿਹਾ ਦਿਮਾਗ ਹੈਗਾ ਵਰਤ ਲੈਂਦਾ, ਹੁਣ ਕਰੀਏ ਵੀ ਕੀ, ਕਿੱਥੇ ਕੱਢੀਏ ਇਹਨੂੰ?
ਲੈ ਦੇਖਣ ਵਾਲਾ ਕਹੂਗਾ ਖਣੀ ਇਹ ਵੀ ਇਹੋ ਜਿਹੀ ਐ ਜਿਹੜੀ ਇਹਦੀਆਂ ਇੰਨੀਆਂ ਸੁਣਦੀ ਐ, ਪਤਾ ਨਹੀਂ ਕੀ ਕਾਣ ਆ। ਲੋਕ ਸੌ ਸੌ ਗੱਲਾਂ ਬਣਾਉਂਦੇ ਨੇ ਬੇਬੇ।
ਮੇਰੀ ਗੱਲ ਸੁਣ ਧੀਏ, ਤੂੰ ਹੀ ਸਿਆਣੀ ਬਣ ਕੇ ਰਿਹਾ ਕਰ, ਤਾਂ ਹੀ ਤਾਂ ਤੈਨੂੰ ਸਮਝਾਉਣੀ ਆ, ਉਹ ਤਾਂ ਨਹੀਂ ਸਮਝਦਾ ਹੈਗਾ। ਕੋਈ ਨਾ, ਇਹਦਾ ਵੀ ਹੋ ਜਾਊਗਾ ਰਿਸ਼ਤਾ, ਕੰਮ ਧੰਦੇ ਲੱਗ ਜੂਗਾ ਕਿਤੇ, ਬਥੇਰਾ ਹੋ ਜਾਊਗਾ ਰਿਸ਼ਤਾ।
ਬੇਬੇ ਇੰਨੀਆਂ ਵੀ ਨਹੀਂ ਸੁਣੀਆਂ ਜਾਂਦੀਆਂ।
ਫਿਰ ਹੁਣ ਕਰਾਂ ਵੀ ਕੀ, ਤੂੰ ਹੀ ਦੱਸ ਦੇ ਕੀ ਕਰਾਂ ਮੈਂ, ਮੈਂ ਤਾਂ ਆਪ ਅੱਕੀ ਪਈ ਆ।
ਕੁਛ ਵੀ ਕਰ, ਮੇਰੇ ਤੋਂ ਨਹੀਂ ਰੋਏ ਰੋਏ ਆ ਗੱਲਾਂ ਸੁਣੀਆਂ ਜਾਂਦੀਆਂ। ਉਦੋਂ ਹੀ ਕਹਿ ਦੂੰ ਲਿਆ ਦੇ ਤੇਰੀ ਭੈਣ ਦਾ ਰਿਸ਼ਤਾ। ਨਾ ਦੱਸ ਕੀ ਤੂੰ ਕੀ ਪਟਵਾਰੀ ਲੱਗਿਆ ਹੋਇਆ, ਤੈਨੂੰ ਮੈਂ ਮੇਰੀ ਭੈਣ ਦਾ ਰਿਸ਼ਤਾ ਕਰਾ ਦਾਂ? ਅਸੀਂ ਤਾਂ ਕਿਸੇ ਬੇਬੇ ਉੱਚੇ ਖਾਨਦਾਨ 'ਚ ਕਰਾਂਗੇ। ਪਹਿਲਾਂ ਮੈਨੂੰ ਇੱਥੇ ਸਿੱਟ ਕੇ ਮੇਰੇ ਘਰਦਿਆਂ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਉਹ ਤਾਂ ਚੱਲ ਮੈਂ ਮੰਨਦੀ ਆ ਉਹ ਜੱਜ ਦਾ, ਪਰ ਇਹ ਤਾਂ ਕਲੰਕ ਮੱਥੇ ਲੱਗ ਗਿਆ ਨਾ ਮੜਿਆ ਗਿਆ ਜਿਹੜਾ।
ਨਾ ਮੇਰੀ ਗੱਲ ਸੁਣ ਪੁੱਤ, ਤੇਰੀ ਕਾਹਦੇ ਚ ਜ਼ਿੰਦਗੀ ਖਰਾਬ ਹੋ ਗਈ? ਉਹ ਤੇ ਚੰਗਾ ਭਲਾ ਕੰਮ ਕਰਦਾ ਹੈਗਾ, ਬਥੇਰਾ ਸਿਆਣਾ ਹੈ, ਤੂੰ ਤਾਂ ਨਾ ਇਹ ਕਿਹਾ ਕਰ।
ਖਰਾਬ ਹੀ ਹੈ ਬੇਬੇ, ਰੋਜ਼ ਇਹਦੇ ਨਾਲ ਮੱਥਾ ਲਾਉਣਾ ਪੈਂਦਾ ਹੈ, ਜਿਹਦੇ ਨਾਲ ਵਿਆਹੀ ਆ। ਇੰਨਾ ਮਗਜ ਖਪਾਈ ਤਾਂ ਮੇਰੀ ਉਹ ਨਹੀਂ ਕਰਾਉਂਦਾ, ਇੰਨਾ ਮੰਦਾ ਚੰਗਾ ਤਾਂ ਮੈਨੂੰ ਉਹ ਨਹੀਂ ਬੋਲਦਾ ਬੇਬੇ ਜਿੰਨਾ ਇਹ ਬੋਲਦਾ ਹੈ।
ਮੇਰੀ ਮੇਰੀ ਗੱਲ ਸੁਣ ਪੁੱਤ, ਜੇ ਆਪਦੇ ਘਰ ਚ ਇਹੋ ਜਿਹਾ ਜੰਮ ਪਏ, ਜੇ ਤੁਹਾਡੇ ਘਰ ਚ ਕੋਈ ਇਹੋ ਜਿਹਾ ਆਉਂਦਾ, ਤੁਸੀਂ ਘਰੋਂ ਕੱਢ ਦਿੰਦੇ?
ਬੇਬੇ ਸਾਡੇ ਕੋਈ ਇਹੋ ਜਿਹਾ ਹੈ ਹੀ ਨਹੀਂ, ਮੈਨੂੰ ਤਾਂ ਤਾਂ ਹੀ ਚੰਗਾ ਨਹੀਂ ਲੱਗਦਾ ਜਦੋਂ ਇਹੋ ਜਿਹਾ ਕੁਛ ਦੇਖਿਆ ਨਹੀਂ ਭਲਾ।
ਚੱਲ ਪੁੱਤ, ਇਹਦਾ ਵੀ ਕੁਛ ਨਾ ਕੁਛ ਬਣੇ ਜਾਊ, ਤੂੰ ਚੁੱਪ ਕਰ ਜਾ ਕਰ। ਮੈਂ ਤਾਂ ਤੈਨੂੰ ਸਮਝਾਉਣ ਜੋਕਰੀ ਆਂ, ਉਹ ਤਾਂ ਮੇਰੀ ਸੁਣਦਾ ਨਹੀਂ ਹੈਗਾ। ਜੇ ਮੇਰੀ ਧੀ ਸਿਆਣੀ ਆ ਨਾ, ਮੇਰੀ ਗੱਲ ਪੱਲੇ ਬੰਨ ਲੈ, ਐਂ ਤਾਂ ਘਰ ਚ ਕਲੇਸ਼ ਹੀ ਹੋਊਗਾ।
ਬੇਬੇ ਹਜੇ ਅੱਧੀਆਂ ਗੱਲਾਂ ਤਾਂ ਮੈਂ ਉਹੀ ਕਰ ਜਾਂਦੀ ਆ, ਕਹਿੰਦੀ ਹੋ ਨਹੀਂ ਕੁਛ ਵੀ ਚੱਲ ਇੱਕ ਤੇਰੇ ਮੂੰਹ ਨੂੰ ਇੱਕ ਇਹਨਾਂ ਦੇ ਮੂੰਹ ਨੂੰ, ਵੀ ਰੋਜ਼ ਰੋਜ਼ ਜਲੂਸ ਨਿਕਲਦਾ, ਲੋਕ ਵੀ ਕੋਠਿਆਂ ਤੇ ਬਨੇਰਿਆਂ ਤੇ ਚੜ੍ਹ ਚੜ੍ਹ ਦੇਖਦੇ ਨੇ।
ਹੋਰ ਪੁੱਤ, ਲੋਕਾਂ ਦਾ ਕੰਮ ਹੀ ਆ ਤਮਾਸ਼ਾ ਦੇਖਣਾ। ਚੱਲ ਤੂੰ ਐਂ ਕਰ, ਚਾਹ ਦੀ ਘੁੱਟ ਬਣਾ ਲੈ, ਨਾਲੇ ਮੈਨੂੰ ਲਿਆ ਦੇ, ਨਾਲੇ ਤੂੰ ਪੀ ਲਈ।
ਲੈ ਬੇਬੇ ਹੁਣ ਕਿਹੜਾ ਜ਼ਿਆਦਾ ਟਾਈਮ ਰਹਿ ਗਿਆ, ਮੈਨੂੰ ਲੱਗਦਾ ਤੇਰੀ ਵੀ ਜਮਾਂ ਮੱਤ ਮਾਰਤੀ ਇਸ ਮੁੰਡੇ ਨੇ, ਹੁਣ ਤਾਂ ਭਲਾ ਰੋਟੀ ਦਾ ਟਾਈਮ ਹੈ ਦੱਸ।
ਕੀ ਕਰਾਂ ਸੱਚੀ, ਮੇਰਾ ਤਾਂ ਨਾ ਦਿਮਾਗ ਹੀ ਖਰਾਬ ਕਰ ਰੱਖਿਆ ਨੇ ਮੁੰਡੇ ਨੇ, ਮੈਂ ਤਾਂ ਨਾ ਇਹਦੇ ਨਾਲ ਰਹਿ ਰਹਿ ਕੇ ਬੋਲੀ ਹੋ ਜੂੰਗੀ ਸਹੁੰ ਲੱਗੇ। ਚੱਲ ਤੂੰ ਰੋਟੀ ਪਾ ਦੇ ਫਿਰ ਮੈਨੂੰ, ਜੋ ਜਵਾਕ ਆਉਣਗੇ ਉਹਨਾਂ ਨੂੰ ਖਵਾ ਦੀ ਰੋਟੀ।
ਮੈਂ ਲਿਆਉਣੀ ਆ ਬੇਬੇ, ਤੁਸੀਂ ਬੈਠੋ।
ਚੱਲ ਸਿਆਣੀ ਬਣ ਕੇ ਰਿਹਾ ਕਰ ਪੁੱਤ।
ਬੇਬੇ ਮੈਂ ਤਾਂ ਤੇਰੇ ਬਾਰੇ ਸੋਚਦੀ ਆ, ਤਾਂ ਚੁੱਪ ਕਰ ਜਾਂਦੀ ਆ।
ਮੈਂ ਵੀ ਚਾਰ ਦਿਨ ਕੱਢ ਜੂੰਗੀ ਤੁਹਾਡੇ ਆਸਰੇ, ਜੇ ਤੁਸੀਂ ਮੇਰੀ ਸੁਣੋਗੇ। ਜੇ ਤੁਸੀਂ ਮੇਰੀ ਨਹੀਂ ਸੁਣੋਗੇ, ਮੈਂ ਵੀ ਮਰ ਜੂ ਛੇਤੀ, ਫਿਰ ਕੁਛ ਨਹੀਂ ਬਣਨਾ ਇਸ ਘਰ ਦਾ। ਮੈਂ ਕਹਿੰਦੀ ਆ ਵੀ ਇਹਦਾ ਕੁਛ ਬਣ ਜੇ ਤਾਂ ਮੇਰੀ ਸੌਖੀ ਜਾਨ ਨਿਕਲ ਜੇ। ਲਿਆ ਦੇ ਰੋਟੀ ਪਾ ਕੇ ਪੁੱਤ।
ਲੈ ਦੱਸ ਮੈਂ ਭਲਾ ਕਿੰਨੀਆਂ ਕੁ ਸੁਣੀ ਜਾਵਾਂ, ਬੇਬੇ ਤਾਂ ਬੌਲੀਆਂ ਗੱਲਾਂ ਕਰਦੀ ਐ। ਅਗਲਾ ਕਹੂਗਾ ਖਣੀ ਇਹਨਾਂ ਦੀ ਬਹੂ ਚ ਕੋਈ ਕਾਣ ਐ ਜਿਹੜੀ ਛੋਟੇ ਤੋਂ ਇੰਨੀਆਂ ਗੱਲਾਂ ਸੁਣਦੀ ਐ। ਲੋਕਾਂ ਦਾ ਭਲਾ ਮੂੰਹ ਫੜੀਦਾ, ਸੌ ਸੌ ਗੱਲਾਂ ਬਣਾਉਂਦੇ ਨੇ। ਬੇਬੇ ਦੇ ਆਹ ਗੱਲ ਦਿਮਾਗ 'ਚ ਭਲਾ ਕਿਉਂ ਨਹੀਂ ਪੈਂਦੀ? ਇਹਨਾਂ ਨੂੰ ਆ ਜਾਣ ਦੇ, ਮੈਂ ਇਹਨਾਂ ਨਾਲ ਗੱਲ ਕਰੂੰਗੀ ਵੀ ਜੀ ਹੁਣ ਤਾਂ ਮੈਨੂੰ ਸਿੱਧਾ ਹੀ ਚੱਲਦਾ ਇਹ, ਵੀ ਇਹਨੂੰ ਮਾੜਾ ਮੋਟਾ ਸਮਝਾ ਕੇ ਰੱਖੋ, ਲੋਕਾਂ ਦੇ ਵਿੱਚ ਗੱਲਾਂ ਬਣ ਜਾਣਗੀਆਂ। ਕੀ ਕਰਾਂ, ਬੇਬੇ ਵੀ ਸਮਝਦੀ ਨਹੀਂ। ਚੱਲ ਆਉਂਦੇ ਹੋਣੇ, ਆ ਜਾਣ।
ਲੈ ਧਾਰ ਤਾਂ ਕੱਢ ਲਈ, ਹੁਣ ਕੱਖ ਉਹ ਆ ਗਈ, ਆਪੇ ਪਾ ਲੈਣਗੇ।
ਪ੍ਰੀਤੋ।
ਹਾਂਜੀ।
ਪਾਣੀ ਲਿਆ ਕੇ ਨਹੀਂ ਘੁੱਟ।
ਆ ਜਾਓ, ਬਹਿ ਜਾਓ। ਧਾਰ ਤਾਂ ਮੈਂ ਕੱਢ ਲਈ, ਕੱਖ ਤੁਸੀਂ ਆਪੇ ਪਾ ਦਿਓ ਹੁਣ।
ਕੋਈ ਨਾ ਕੱਖ ਪਾ ਪਾਣੀ ਲਿਆ ਦੇ।
ਹਾਂ, ਲਿਆ ਦਿੰਨੀ ਆ ਜੀ।
ਅੱਜ ਦਾ ਕੰਮ ਹੀ ਬੜਾ ਥੱਕ ਗਈ ਯਾਰ, ਜਵਾਕ ਜਿਹਾ ਵੀ ਨਹੀਂ ਆਇਆ ਹਲੇ।
ਆ ਲਓ, ਪਾਣੀ ਪੀ ਲਓ। ਕਿਵੇਂ ਰਿਹਾ ਖੇਤ ਦਾ ਦਿਨ ਜੀ ਅੱਜ?
ਕੰਮ ਵਾਲਾ ਪਿਆ ਸੀ ਕਰਨ ਵਾਲਾ, ਥੱਕ ਗਿਆ ਮੈਂ ਤਾਂ।
ਇਕੱਲੇ ਹੁੰਦੇ ਹੋਵੋਗੇ।
ਔਰ ਉਹ ਤਾਂ ਤੈਨੂੰ ਪਤਾ ਕਿਹੜਾ ਕੰਮ ਕਰਦਾ ਵਾ।
ਉਹ ਤਾਂ ਪਤਾ ਹੀ ਹੈ ਉਹਦੇ ਤਾਂ ਕੰਮ, ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਹੀ ਪਤਾ ਉਹਦੇ ਕੰਮ ਤਾਂ।
ਪਰ ਅੱਜ ਤੂੰ ਉਹਨੂੰ ਬਾਲਾ ਨਾ ਬੋਲਿਆ ਕਰ, ਉੱਥੇ ਉਹ ਕਰਦਾ ਜੀ।
ਕੀ ਨਾ ਬੋਲਿਆ ਕਰਾਂ? ਮੈਨੂੰ ਕਹਿੰਦਾ ਪਹਿਲਾਂ, ਕਹਿੰਦਾ ਚਾਹ ਲਿਆ ਦੇ, ਮੈਂ ਚਾਹ ਲਿਆ ਕੇ ਦਿੱਤੀ, ਮੈਨੂੰ ਅਵਾ ਤਵਾ ਲੱਗ ਗਿਆ ਅਕੇ ਤੇਰੇ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਦਾ, ਤੇਰੀ ਭੈਣ ਕਿਵੇਂ ਐ? ਦੱਸੋ ਇਹ ਭਲਾ ਉਹਦੇ ਗੱਲਾਂ ਕਹਿਣ ਵਾਲੀਆਂ ਨੇ ਜੀ?
ਉਹ ਚੱਲ ਤੈਨੂੰ ਪਤਾ ਹੀ ਆ ਉਹਦਾ ਤਾਂ ਬੌਲਾ ਵਾ ਉਹ ਤਾਂ।
ਉਹ ਮੈਂ ਤਾਂ ਕਦੇ ਦਿਲ ਤੇ ਵੀ ਨਹੀਂ ਲਾਈ, ਫੇਰ ਵੀ ਬੁਰਾ ਜਿਹਾ ਲੱਗਦਾ ਹੈ।
ਉਹ ਨਾ ਨਾ ਚੱਲ ਹੁਣ ਤੈਨੂੰ ਪਤਾ ਹੀ ਹੈਗਾ ਉਹਦਾ, ਹੁਣ ਕੀ ਕਰ ਸਕਦੇ ਆ, ਉਹਦਾ ਕਿਸੇ ਗੱਲ ਦਾ ਮੰਨਦਾ ਨਹੀਂਗਾ।
ਚਲੋ ਠੀਕ ਹੈ, ਪਾਣੀ ਗਰਮ ਕੀਤਾ ਪਿਆ, ਤੁਸੀਂ ਨਹਾ ਲਓ, ਮੈਂ ਤੁਹਾਡੇ ਕੱਪੜੇ ਕੱਢ ਕੇ ਲਿਆ ਦਿੰਨੀ ਆ ਅੰਦਰੋਂ।
ਜਾਂ ਕੱਪੜੇ ਲਿਆ, ਮੈਂ ਕੱਖ ਪਾ ਕੇ ਨਹਾਉਣਾ।
ਠੀਕ ਹੈ। ਨਾ ਬੇਬੇ, ਤੂੰ ਭਲਾ ਕਿਹੜੀਆਂ ਸੋਚਾਂ 'ਚ ਪਈ ਪਈ ਆ?
ਸੋਚਾਂ ਚ ਨਾ ਪਵਾਂ, ਹੋਰ ਕੀ ਕਰਾਂ ਭਈਆ? ਜਵਾਕ ਦੇਖ ਲੈ ਕਦੋਂ ਦਾ ਘਰੋਂ ਗਿਆ ਹੈਗਾ, ਹੁਣ ਤੱਕ ਨਹੀਂ ਆਇਆ ਹੈਗਾ।
ਲੈ ਬੇਬੇ, ਆਪੇ ਆ ਜਾਊਗਾ।
ਕਿੱਥੇ ਆਪੇ ਆ ਜਾਊਗਾ? ਆਈ ਨਹੀਂ ਪਤਾ ਵੀ ਮੂੰਹ ਤੋਂ ਝੁਲਸ ਕੇ ਕਿਤੇ ਲਿਟਿਆ ਪਿਆ ਹੋਵੇ। ਮੈਂ ਤਾਂ ਸਾਰੇ ਕਿਤੇ ਤਾਂ ਮੈਂ ਦੇਖਿਆ ਹੀ, ਮੈਨੂੰ ਤਾਂ ਕਿਤੇ ਟੱਕਰਿਆ ਨਹੀਂ ਹੈਗਾ ਉਹ।
ਲੈ ਤੂੰ ਹੁਣ ਕਿੰਨਾ ਕੁ ਚਿਰ ਭਲਾ ਫਿਕਰਾਂ ਕਰੀ ਜਾਏਂਗੀ? ਉਹਨੂੰ ਆਪਦੀ ਸਿਹਤ ਦੀ ਟੈਨਸ਼ਨ ਨਹੀਂ ਹੈਗੀ ਦੱਸ।
ਮੈਂ ਤਾਂ ਇਹ ਕਹਿਨੀ ਆ ਵੀ ਜੇ ਕਿਤੇ ਉਹਦਾ ਘਰ ਵਸ ਜੇ, ਇਹ ਘਰੇ ਬਹਿ ਜੇ ਟਿੱਕੇ, ਕਿਸੇ ਪਾਸੇ ਉਹਦਾ ਰਿਸ਼ਤਾ ਰੁਸ਼ਤਾ ਹੀ ਕਰਾ ਦੇ ਭਾਈ, ਤੂੰ ਹੀ ਦੇਖ ਲੈ।
ਬੇਬੇ ਤੂੰ ਆਪ ਸਿਆਣੀ ਐ, ਭਲਾ ਦੱਸ ਇੰਨਾ ਨਸ਼ਾ ਕਰਦਾ ਹੈ, ਆਪਦੀ ਸੁੱਧ ਬੁੱਧ ਤਾਂ ਇਹਨੂੰ ਰਹਿੰਦੀ ਨਹੀਂ, ਦੱਸ ਬਗਾਨੀ ਧੀ ਨੂੰ ਕਿਵੇਂ ਸਾਂਭ ਲੂਗਾ ਇਹ?
ਮੇਰੀ ਗੱਲ ਸੁਣ, ਕੀ ਪਤਾ ਵਿਆਹ ਤੋਂ ਬਾਅਦ ਸੁਧਰ ਜੇ।
ਲੈ ਉਹੀ ਬੌਲੀਆਂ ਗੱਲਾਂ ਵਾਂ ਤੇਰੀਆਂ, ਤੂੰ ਵੀ ਸਮਝਦੀ ਨਹੀਂ। ਹੁਣ ਤਾਂ ਇਹ ਇਕੱਲਾ ਹੈ, ਇਹਨੂੰ ਇਕੱਲੇ ਨੂੰ ਸਾਂਭਦੇ ਹਾਂ ਆਪਾਂ, ਇਹਦਾ ਇਕੱਲੇ ਦਾ ਕਰਦੇ ਹਾਂ, ਫੇਰ ਇਹਨੇ ਕਰਨਾ ਨਹੀਂ, ਸਾਨੂੰ ਫੇਰ ਉਹਦਾ ਦੇਖਣਾ ਪਊਗਾ। ਬਗਾਨੀ ਧੀ ਸਾਨੂੰ ਲਿਆ ਕੇ ਲਾ ਦੇ ਪ- ਪਿੱਪਲ ਤੂੰ।
ਧੀਏ ਮੇਰੀ ਗੱਲ ਸੁਣ, ਮੈਂ ਤਾਂ ਮਾਂ ਉਹਦੀ, ਫਿਰ ਵੀ ਮੇਰਾ ਢਿੱਡ ਮੱਚਦਾ ਹੈ, ਤੂੰ ਮੇਰੀ ਗੱਲ ਸਮਝਦੀ ਨਹੀਂ ਹੈਗੀ। ਮੈਂ ਤਾਂ ਤੈਨੂੰ ਕਿਹਾ ਵੀ ਵਿਆਹ ਤੋਂ ਬਾਅਦ ਸੁਧਰ ਜੂਗਾ, ਘਰੇ ਬੈਠਣ ਲੱਗ ਜੂਗਾ। ਹੁਣ ਦੱਸ ਕਿੱਥੇ ਭਾਲਦੇ ਫਿਰੀਏ ਉਹਨੂੰ?
ਬੇਬੇ ਇਹਦਾ ਤੇਰੇ ਵਹਿਮ ਨੇ ਵੀ ਵਿਆਹ ਤੋਂ ਬਾਅਦ ਸੁਧਰ ਜੂ। ਨਹੀਂ ਆਪ ਤਾਂ ਵਿਗੜਿਆ ਹੀ ਵਿਗੜਿਆ, ਬਗਾਨੀ ਧੀ ਦੀ ਜ਼ਿੰਦਗੀ ਵੀ ਖਰਾਬ ਕਰ ਦੂ, ਉਹ ਵੀ ਕੌਲਿਆਂ ਨਾਲ ਵੱਜਦੀ ਫਿਰੂਗੀ।
ਨਾਲੇ ਮੈਂ ਉਹ ਮੁੰਡੇ ਨੂੰ ਕਿਹਾ ਤੀ ਵੀ ਤੂੰ ਦੇਖਿਆ ਜਾ ਕੇ, ਉਹਨੇ ਨੀ ਮੇਰੀ ਗੱਲ ਮੰਨੀ ਹੈਗੀ। ਮੈਂ ਤੈਨੂੰ ਕਿੰਨੇ ਵਾਰ ਸਮਝਾਇਆ ਵੀ ਉਹਦੀ ਤਾਂ ਆਦਤ ਆ ਬੋਲਣ ਦੀ, ਤੂੰ ਉਹਦੇ ਲਵੇ ਨਾ ਕੋਈ ਗੱਲ ਕਰਿਆ ਕਰ। ਉਹ ਪੁੱਠਾ ਪੈ ਗਿਆ ਮੈਨੂੰ ਵੀ ਉਹਨੂੰ ਦੁਖੀ ਕਰਦਾ ਉਹ ਮੇਰੀ ਘਰ ਵਾਲੀ ਨੂੰ।
ਲੈ ਬੇਬੇ ਭਲਾ ਤੁਸੀਂ ਆਪ ਸਿਆਣੇ ਹੋ, ਜੇ ਮੈਂ ਉਹਦੇ ਲਈ ਵੀ ਨਹੀਂ ਗੱਲ ਕਰੂੰ ਹੋਰ ਕਿਹਦੇ ਲਈ ਕਰੂੰਗੀ? ਜੇ ਕੱਲ ਨੂੰ, ਅੱਜ ਤਾਂ ਚੱਲ ਮੈਨੂੰ ਰਿਸ਼ਤੇ ਬਾਰੇ ਕਹਿੰਦਾ, ਕੱਲ ਨੂੰ ਜੇ ਭਲਾ ਨਸ਼ੇ 'ਚ ਮੈਨੂੰ ਕੋਈ ਹੋਰ ਗੱਲ ਕਹਿਤੀ ਫੇਰ ਭਲਾ ਮੈਂ ਇਹਨਾਂ ਨੂੰ ਹੀ ਦੱਸੂਗੀ, ਫੇਰ ਵੀ ਤਾਂ ਇਹ ਕਹਿਣਗੇ ਵੀ ਜੇ ਇਹੋ ਜਿਹੀਆਂ ਗੱਲਾਂ ਕਰਦਾ ਸੀ ਤੂੰ ਮੈਨੂੰ ਪਹਿਲਾਂ ਦੱਸਣਾ ਸੀ।
ਮੇਰੀ ਗੱਲ ਸੁਣ ਭਾਈ, ਇਹ ਗੱਲਾਂ ਨਹੀਂ ਹੁੰਦੀਆਂ, ਇਹ ਚੁਗਲੀਆਂ ਵੱਜ ਜਾਂਦੀਆਂ ਨੇਗੀਆਂ, ਘਰ 'ਚ ਕਲੇਸ਼ ਹੋ ਜਾਂਦਾ ਇਹਨਾਂ ਗੱਲਾਂ ਤੋਂ। ਹੁਣ ਉਹ ਤਾਂ ਮੂੰਹ ਮੋੜੀ ਬੈਠਾ ਹੈਗਾ, ਦੱਸ ਹੁਣ ਕਿੱਥੇ ਭਾਲੀਏ, ਮੈਂ ਕਿੱਥੇ ਕਿੱਥੇ ਭਾਲਣ ਜਾਵਾਂ ਉਹਨੂੰ?
ਲੈ ਫਿਰ ਫਿਰ ਤੂੰ ਬੌਲੀ ਹੋਈ ਆ, ਹਜੇ ਕਹਿੰਦੀ ਇਹਦਾ ਵਿਆਹ ਕਰ ਦੇ, ਹੁਣ ਤਾਂ ਤੂੰ ਕੱਲੀ ਲੋਕਾਂ ਦੇ ਕੋਲਿਆਂ 'ਚ ਵੱਜਦੀ ਫਿਰਦੀ ਆ ਉਹਨੂੰ ਭਾਲਦੀ, ਫਿਰ ਉਹ ਬਗਾਨੀ ਧੀ ਜਾਇਆ ਕਰੂਗੀ, ਚੰਗਾ ਲੱਗੂਗਾ ਦੱਸ? ਘਰ ਦੀ ਨੂੰਹ ਧੀ ਉਹਦੇ ਮਗਰ ਜਾਇਆ ਕਰੂਗੀ। ਨਸ਼ਾ ਛੱਡੇ, ਰਿਸ਼ਤੇ ਪੰਜਾਹ ਨੇ।
ਚੱਲ ਭਾਈ ਤੇਰੀ ਮਰਜ਼ੀ ਐ, ਜਿਹੇ ਜਿਹੇ ਉਹਦੇ ਕਰਮ ਹੋਣਗੇ ਸਭ ਕੁਝ ਬਣ ਜੂ। ਤੈਂ ਨੀ ਸੁਣਨੀ ਹੈਗੀ ਮੇਰੀ, ਜੇ ਤੂੰ ਆਪਦੀ ਹੈ ਤਾਂ ਹੀ ਤੈਨੂੰ ਕਹਿਨੀ ਆਪਦੀ ਸਮਝ ਕੇ, ਜੇ ਤੂੰ ਸੁਣ ਲੈ ਮੇਰੀ।
ਮਾਂ ਤੂੰ ਉਹਦੀ ਸਾਈਡ ਇੰਨੀ ਨਾ ਲਿਆ ਕਰ, ਤੂੰ ਉਹਨੂੰ ਝਿੜਕਿਆ ਕਰ ਵੀ ਭਾਈ ਇੰਨੇ ਨਸ਼ੇ ਨਾ ਕਰਿਆ ਕਰ, ਜਿੰਨਾ ਤੂੰ ਸਾਡੇ ਮਗਰ ਪੈਨੀ ਆ ਇੰਨਾ ਤੂੰ ਉਹਦੇ ਮਗਰ ਪਵੇਂ, ਉਹ ਸਮਝ ਨਾ ਜਾਵੇ ਭਲਾ ਦੱਸ।
ਫੇਰ ਕੀ ਹੁੰਦਾ ਭਾਈ, ਮੇਰਾ ਪੁੱਤ ਆ ਉਹ, ਹੁਣ ਮੈਂ ਉਹਨੂੰ ਘਰੋਂ ਕੱਢਦਾ? ਸਾਰੇ ਮੈਨੂੰ ਤਾਂ ਇੱਕ ਬਰਾਬਰ ਹੋ ਤੁਸੀਂ।
ਮਾਂ ਇੱਕ ਬਰਾਬਰ ਤਾਂ ਹੈਗੇ ਆ, ਫਿਰ ਤੂੰ ਉਹਦੀ ਜ਼ਿੰਦਗੀ ਨਾਲ ਕਿਉਂ ਹੇਰ ਫੇਰ ਕਰਦੀ ਆ? ਤੂੰ ਉਹਨੂੰ ਕਿਉਂ ਨਹੀਂ ਝਿੜਕਦੀ ਵੀ ਤੂੰ ਨਸ਼ੇ ਕਾਹਤੋਂ ਕਰਦਾ ਭਾਈ?
ਉਹ ਜਿਹੋ ਜਿਹਾ ਹੈਗਾ ਹੈਗਾ, ਉਹ ਤਾਂ ਹੁਣ ਇਸੇ ਘਰ 'ਚ ਹੀ ਰਹੂਗਾ, ਰਲ ਮਿਲ ਕੇ ਰਹਿਣਾ ਸਿੱਖ ਲਓ ਭਾਈ।
ਗੱਲ ਰਹਿਣ ਦੀ ਨਹੀਂ, ਰਹੂ ਤਾਂ ਮਾਂ ਐਸੇ ਘਰ 'ਚ, ਤੂੰ ਵੀ ਸਮਝਦੀ ਨਹੀਂ, ਤੂੰ ਵੀ ਜਿੱਦੀ ਆ। ਮੈਂ ਦੱਸ
ਮੈਂ ਕਾਹਦੇ 'ਚ ਜਿੱਦ ਕਰ ਲਈ ਭਾਈ? ਕਲੇਸ਼ ਵਾਲੀਆਂ ਗੱਲਾਂ ਤਾਂ ਤੂੰ ਕਰਦੀ ਆਂ, ਸਾਰੀਆਂ ਗੱਲਾਂ ਉਹਦੇ ਲਵੇ ਚੋਦਨੀ ਹੈਗੀ, ਹੋਰ ਕੀ ਹੈ ਫਿਰ, ਕਲੇਸ਼ ਵਾਲੀਆਂ ਗੱਲਾਂ ਨੇਗੀਆਂ।
ਮੈਂ ਤਾਂ ਉਹਨਾਂ ਲਈ ਵੀ ਗੱਲ ਕਰਨੀ ਐ, ਮੈਂ ਦੱਸ ਹੋਰ ਕਿਹਦੇ ਲਵੇ ਗੱਲ ਕਰੂੰਗੀ? ਤੁਸੀਂ ਤਾਂ ਜਮੀ ਹੱਦ ਕਰਦੇ ਹੋ, ਮੇਰੇ ਤਾਂ ਸੱਚੀ ਨਾਸੀ ਧੂੰਆਂ ਲਿਆ ਰੱਖਿਆ, ਮੈਂ ਤਾਂ ਅੱਕੀ ਪਈ ਆ।
ਚੱਲ ਭਾਈ ਤੂੰ ਰਹਿ ਕੀ ਕਹੀ, ਮੈਂ ਤਾਂ ਆਪਦੇ ਪੁੱਤ ਨੂੰ ਆਪੇ ਦੇਖ ਆਉਂਗੀ ਜਾ ਕੇ ਕਿੱਥੇ ਗਿਆ। ਹੁਣ ਇਹਨੂੰ
ਸੌਖਾ ਸਾਹ ਲੈਣਾ ਨਹੀਂ ਮਿਲਦਾ ਮਾਂ ਇੱਥੇ।
ਚੱਲ ਕਰ ਲੈ ਭਾਈ ਕੰਮ ਜਾ ਕੇ। ਹੁਣ ਇਹਨੂੰ ਕੀ ਦੱਸਾਂ ਵੀ ਮੈਂ ਉਹਨੂੰ ਦੇਖਣ ਭੇਜਿਆ, ਫੇਰ ਲੜਾਈ ਕਰੂਗੀ ਵੀ ਹਾਂ ਉਹਦੇ ਮਗਰ ਵਗ ਗਿਆ। ਮੇਰਾ ਪੁੱਤ ਘਰੇ ਆ ਜੇ, ਸੱਚੀ ਮੈਨੂੰ ਤਾਂ ਸੋਚ ਵੜ ਵੜ ਖਾਈ ਜਾਂਦੀ ਆ, ਪਤਾ ਨਹੀਂ ਕਿੱਧਰ ਨੂੰ ਲੰਘਿਆ ਹੈਗਾ।
ਮੈਂ ਦਾ ਬੜਾ ਜਵਾਬ ਜਿਹਾ ਲਹੂ ਪੀਤਾ, ਮੈਂ ਦਾ ਘਰੇ ਵੀ ਨਹੀਂ ਬੈਠ ਸਕਦਾ। ਆ ਪਿਆ ਲੈ, ਪਿਆ ਦੇਖ ਲੈ ਓਏ,
ਹਮ, ਕੌਣ ਆ?
ਮੈਂ ਦਾ ਗੱਦੀ ਲੱਗੀ ਆ ਉਰੇ।
ਆਓ।
ਪਿਆ ਦਾ ਦੇਖ ਲੈ ਕਾਤੇ ਹੈਗਾ, ਮੈਂ ਦਾ ਸੌ ਲੀਡਾਂ 'ਚ ਪਿਆਗਾ।
ਮੈਂ ਇੱਥੇ ਕਿਵੇਂ ਆ ਗਿਆ ਓਏ?
ਉਹ ਉੱਠ ਖੜ, ਕਿਵੇਂ ਆਇਆ ਕਿ ਭੈਣ ਦਾ ਪੀ ਕੇ ਇੱਥੇ ਦਾਰੂ ਡਿੱਗਿਆ ਪਿਆ। ਹੋਰ ਦੱਸ ਲੈ, ਮੈਂ ਸਾਹਮਣੇ ਜਾਂਦਾ ਨੀਗਾ, ਉਹ ਘਰੇ ਬੁੜੀ ਭਾਲਦੀ ਫਿਰਦੀ ਹੈਗੀ।
ਉਹ ਫੇਰ ਮੈਥੋਂ ਹੀ ਕਰਾਉਂਗੇ ਤੁਸੀਂ।
ਉਹ ਮੈਥੋਂ ਗਿਰਾ, ਮੈਂ ਕਿਹਾ ਮੈਂ ਆਪ ਕਹਿਣਾ ਗਾ, ਤੂੰ ਇੱਧਰ ਪਰਾਂ ਕਿਤੇ ਮਰ ਮੁਰ ਜਾਏ ਕਿਉਂ ਭੈਣ ਦਾ ਅੱਕ ਲੱਗਿਆ, ਮੇਰਾ ਵੀ ਕੰਮ ਖੜਾਤਾ ਸਾਰਾ।
ਹੋਰ
ਚੱਲ ਉਹ ਲੱਤ ਬਾਂਹ ਮੇਰੀ ਵੀ ਤੋੜੇਗਾ ਦੇਖ ਕੇ ਤੂੰ ਕਦੇ ਸਿੱਧਾ ਤਾਂ ਪਰਾਂ ਹੋਏ।
ਸਿੱਧੇ ਹੀ ਆ।
ਆ ਜੇਬ 'ਚ ਹੱਥ ਪੈਂਦੀ ਵੱਡੇ ਲੀਡਰ ਵਾਂਗੂ ਤੈਂ ਪਾਇਆ।
ਯਾਰ ਤੂੰ ਭਾਗ ਜਾ ਯਾਰ, ਘਰੇ ਭਾਗ ਜਾ, ਤੂੰ ਭੱਜ ਜਾ। ਮੈਂ ਨੀ
ਓਏ ਆ ਯਾ ਬੁੜੀ ਫੇਰ ਗਾਲਾਂ ਦੂੰ ਮੈਨੂੰ।
ਪਰ ਤੂੰ ਐਂ ਕਿਉਂ ਬੋਲਦਾ?
ਬੋਲਣਾ ਨਾ ਹੋਰ ਕੀ ਕਰਾਂ ਮੈਂ? ਉੱਥੇ ਕੰਮ ਛੱਡ ਕੇ ਤੂੰ ਕੋਈ ਕੰਮ ਕਰਾ ਦਿਆ ਕਰ।
ਉਹ ਫੇਰ ਕਿਉਂ ਗਿਆ ਕੰਮ ਛੱਡਿਆ ਮੇਰੇ ਕਰਕੇ?
ਮੈਂ ਕਦੋਂ ਦਾ ਪੈਂਦਾ ਘਰੇ ਆਇਆਗਾ, ਸਾਰੇ ਕੰਮ ਕਰਨ ਲੱਗ ਰਿਹਾਗਾ। ਉਹ ਇੱਧਰ ਨਾਲੀ ਜਣਾ ਬੜ ਜੁਰਾ ਹੋਇਆ। ਲਲਕਰਾ ਮਾਰਨ ਵਾਲਾ ਲਲਕਰਾ ਮਾਰਨ ਨੂੰ ਕੀ ਹੋਇਆ ਤੈਨੂੰ?
ਮੇਰਾ ਘਰ ਆ, ਮੈਂ ਮਾਰੂੰਗਾ।
ਲਲਕਰੇ ਲੈ ਕੇ ਮਾਰਦਾ ਭੈਣ ਪੀ ਕੇ ਘੁੱਟ ਮੂਤ ਦੀ ਉਹਦੇ ਆਪ ਨੂੰ ਵੱਡੇ ਹੀ ਸਮਝਣ ਲੱਗ ਜਾਂਦਾ।
ਹਾਂ, ਹੁਣ ਵੱਡਾ ਹੀ ਆ ਮੈਂ।
ਮੁੱਛਾਂ ਤਾਂ ਆਈਆਂ ਨਹੀਂ ਸਾਲਿਆ, ਉਹੀ ਮੁੱਛਾਂ ਮਰੋੜੀ ਜਾਂਦਾ ਰਹਿਣਾ।
ਆ ਬੈਠੇ ਨੇ।
ਤੈਂ ਉਹਨਾਂ ਨੂੰ ਕੀ ਲੈਣਾ? ਉਰੇ ਪਿਆ ਉਹਦਾ ਉੱਤੇ ਪਿਆ।
ਕਿੱਥੇ ਤੀ ਵੇ ਇਹ?
ਉਹ ਬੇਬੇ ਰੂੜੀਆਂ ਤੇ ਡਿੱਗਿਆ ਪਿਆ, ਹੋਰ ਕਿੱਥੇ ਹੋਣਾਗਾ? ਤੈਨੂੰ ਕਹਿ ਕੇ ਤਾਂ ਗਿਆ, ਕੁੱਤੇ ਮੂੰਹ ਚੱਟਣ ਲੱਗ ਰਹੀ ਦਾ।
ਬੂ ਮੈਂ ਮਰ ਜਾ, ਇਹਨੇ ਤਾਂ ਜਮੀ ਸ਼ਰਮ ਤਾਰਤੀ, ਕੀ ਬਣੂ ਇਹਦਾ? ਮੈਨੂੰ ਤਾਂ ਇਹੀ ਸੋਚ ਬੜ ਬੜ ਖਾਈ ਜਾਂਦੀ ਹੈਗੀ, ਕਿੱਥੋਂ ਰਿਸ਼ਤੇ ਹੋ ਜਾਣਗੇ? ਐ ਰੂੜੀਆਂ ਤੇ ਪਿਆਰ ਹੋਊ, ਲੋਕ ਗੱਲਾਂ ਬਣਾਉਣਗੇ। ਜੇ ਰਿਸ਼ਤਾ ਹੋਊਗਾ ਵੀ ਤਾਂ ਵੀ ਅਗਲਾ ਭਾਨੀ ਮਾਰ ਦੂਗਾ।
ਕੋਈ ਰਿਸ਼ਤਾ ਨਹੀਂ ਬੇਬੇ ਨੂੰ ਹੁੰਦਾ ਹੈਗਾ, ਇਹਦਾ ਭਾਲਦਿਆਂ ਡੋਲਾ, ਇਹ ਤਾਂ ਕਿਸੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰੇਗੀ।
ਕੀ ਕਰਾਂ ਪੁੱਤ, ਮੈਨੂੰ ਤਾਂ ਫਿਰ ਵੀ ਸੋਚ ਆ ਵੀ ਚੱਲ ਘਰ ਵਸ ਜੇ, ਕੀ ਪਤਾ ਇਹ ਟਿੱਕੇ ਘਰੇ ਬੈਠੇ ਜਾਵੇ।
ਨਾਲੇ ਲਲਕਰੇ ਮਾਰਦਾ ਹੁੰਦਾਗਾ ਵੀ ਆਪਦੀਆਂ ਬੁੜੀਆਂ ਨੇ ਘਰੇ, ਬੁੜੀਆਂ ਨੂੰ ਲਲਕਰੇ ਮਾਰਦੇ ਹੁੰਦੇ ਆਪਦੀਆਂ ਨੂੰ।
ਚੱਲ ਪਿਆ ਰਹਿਣ ਦੇ, ਕਾਹਨੂੰ ਛੇੜਦਾ ਹੁਣ, ਫੇਰ ਕਰੂੰ ਗੱਲ ਇਹਦੇ ਨਾਲ, ਉੱਠ ਖੜਨ ਦੇ ਇਹਨੂੰ।
ਚੱਲ ਮੇਰਾ ਕੰਮ ਕਰਦਾ ਗਾ।
ਕਿੱਡਾ ਦਿਨ ਚੜ ਗਿਆ। ਆਹ ਕੁੜੀ ਜੀ ਵੀ ਨੀ ਮੈਨੂੰ ਠਾਲਣ ਆਈ ਹੈਗੀ, ਪਤਾ ਨੀ ਆਪ ਉੱਠੀ ਹੋਣੀ ਪਤਾ ਨੀ ਨਾ। ਦੇਖਾਂ ਜਾ ਕੇ ਮੈਂ ਨਾ, ਜੇ ਉੱਠੀ ਹੁੰਦੀ ਤਾਂ ਚਾਹ ਦੀ ਘੁੱਟ ਮੈਨੂੰ ਫੜਾ ਜਾਂਦੀ, ਲੱਗਦਾ ਉੱਠੀ ਨਹੀਂ ਹੈਗੀ ਹਜੇ। ਮੈਂ ਵੀ ਜਾਵਾਂ ਉੱਠ ਕੇ। ਹੋ ਵਾਹਿਗੁਰੂ ਵਾਹਿਗੁਰੂ। ਉੱਠੀ ਨਹੀਂ ਹੈਗੀ ਹਜੇ, ਠਾਲੇ ਦਿੰਨੀ ਆ ਕਿ ਐਡਾ ਦਿਨ ਚੜ ਗਿਆ। ਕੁੜੇ ਪ੍ਰੀਤ ਉੱਠ ਖੜ ਭਾਈ, ਐਡਾ ਦਿਨ ਚੜ ਗਿਆ। ਪਤਾ ਨਹੀਂ ਕਿੰਨੀ ਕੁ ਗੂੜੀ ਨੀਂਦ ਸੁੱਤੀ ਪਈ ਹੈਗੀ, ਆਵਾਜ਼ ਵੀ ਨਹੀਂ ਸੁਣਦੀ ਹੈਗੀ। ਚੱਲ ਆਪੇ ਉੱਠ ਖੜੂਗੀ, ਮੈਂ ਤਾਂ ਚਾਹ ਧਰਾਂ ਜਾ ਕੇ।
ਸਾਰਾ ਦਿਨ ਵਿਚਾਰੋ ਜਲੂਸ ਕੱਢ ਰੱਖਿਆ ਇਹਨੇ।
ਨਾ ਬੇਬੇ, ਇਹਨੂੰ ਠਾ ਦੇ ਹੁਣ, ਸਾਰੇ ਵਿਹੜੇ 'ਚ ਮੁਸਕ ਫੈਲਾ ਰੱਖੀ ਐ। ਆਂਢ ਗੁਆਂਢ ਲੰਘਦਾ ਟੱਪਦਾ ਦੇਖਦਾ ਅਗਲਾ ਕੀ ਕਹੂਗਾ? ਵਿਹੜੇ 'ਚ ਪਿਆ ਲੰਮੀਆਂ ਤਾਣੀ, ਉੱਤੋਂ ਗੋਡੇ ਗੋਡੇ ਧੁੱਪ ਚੜੀ ਹੋਈ ਆ।
ਨਾ ਮੇਰੀ ਗੱਲ ਸੁਣ ਭਾਈ, ਇਹਨੂੰ ਮੈਂ ਕੀ ਕਹਾਂ, ਸਾਰੀ ਰਾਤ ਇਹਦੇ ਉੱਪਰ ਦੀ ਲੰਘ ਗਈ। ਇੰਨੀ ਠੰਡ ਪੈਂਦੀ ਆ ਰਾਤ ਨੂੰ, ਇਹਨੂੰ ਆਪਦੇ ਆਪ ਦੀ ਤਾਂ ਸੁਰਤ ਨਹੀਂ ਹੈਗੀ। ਦੇਖ ਲੈ ਕਿਵੇਂ ਕੱਪੜਿਆਂ ਤੋਂ ਬਾਹਰ ਹੋਇਆ ਪਿਆ, ਚੱਜ ਦਾ ਕੱਪੜਾ ਵੀ ਨਹੀਂ ਹੈਗਾ ਇਹਦੇ ਦਾਲੇ। ਤੂੰ ਐ ਕਾਹਤੋਂ ਬੋਲਦੀ ਹੈਗੀ, ਦੱਸ ਉੱਠ ਖੜੂਗਾ।
ਇੰਨੀ ਤਾਂ ਨਾ ਬੇਬੇ ਬੰਦਾ ਜੇਠ ਤੋਂ ਸ਼ਰਮ ਨਹੀਂ ਮੰਨਦਾ ਜਿੰਨੀ ਇਹਦੇ ਤੋਂ ਆਉਣ ਲੱਗ ਗਈ, ਸਹੁੰ ਲੱਗੇ।
ਨਾ ਕੀ ਗੱਲ ਹੋ ਗਈ ਭਾਈ, ਇਹਦੇ ਕਰਮਾਂ ਦੇ ਧੱਕੇ ਨੇ ਜਿਹੜੇ ਇਹ ਖਾਂਦਾ ਹੈਗਾ। ਹੁਣ ਬਾਹਰੇ ਪਿਆ ਹੈਗਾ, ਕਿੱਥੇ ਆਪਾਂ ਅੰਦਰ ਪਏ ਤੇ ਟੌਰ ਨਾਲ ਗੇਟ ਪੱਲਾ ਲਾਈ। ਹੁਣ ਇਹਦੀ ਵੀ ਕਿਸਮਤ ਦੇਖ ਲੈ, ਖਬਰ ਕਹੇ ਜਿਹੇ ਇਹਦੇ ਕਰਮ ਨੇਗੇ।
ਕਿਸਮਤ ਨਹੀਂ ਹੈਗੀ ਬੇਬੇ, ਲੱਛਣ ਨੇ ਜਿਹੜੇ ਕਰਦਾ ਹੈ। ਕਿਸਮਤ ਹੁੰਦੀ ਹੈ ਹੋਰ ਹਿਸਾਬ ਦੀ, ਲੱਛਣ ਆਪਦੇ ਪੱਲੇ ਹੁੰਦੇ ਨੇ, ਕਰਨੇ ਨਾ ਕਰਨੇ ਜਿਹੜੇ ਇਹ ਕਰਦਾ ਫਿਰਦਾ ਹੈ।
ਨਾ ਲੱਛਣਾਂ ਨੂੰ ਕਿਹੜਾ ਇਹ ਹੈਗਾ, ਕਿਸੇ ਦੀਆਂ ਕੁੜੀਆਂ ਕਤਰੀਆਂ ਛੇੜ ਕੇ ਆਉਂਦਾਗਾ, ਆ ਕੇ ਤਾਂ ਘਰੀ ਪੈਂਦਾ ਹੈ, ਜੇ ਖਾ ਪੀ ਲੈਂਦਾਗਾ, ਉਹ ਤਾਂ ਇਹਦੇ ਕਰਮਾਂ ਦੇ ਨੇਗੇ।
ਕਿਉਂ ਨਹੀਂ ਛੇੜਦਾ ਬੇਬੇ? ਪੁੱਛ ਕੇ ਦੇਖੋ ਉਹਨਾਂ ਤੋਂ, ਨਿੱਤੇ ਦੇ ਲਾਂਭੇ ਆਉਂਦੇ ਨੇ, ਕਦੇ ਫਲਾਣੀ ਨੂੰ ਛੇੜਤਾ, ਕਦੇ ਕੂੜਾ ਸੁੱਟਣ ਗਈ ਨੂੰ ਕਿਸੇ ਨੂੰ ਕੁਛ ਕਹਿਤਾ।
ਭਾਈ ਰਹਿਣ ਦੇ ਰਹਿਣ ਦੇ, ਮੇਰੇ ਕੋਲ ਤਾਂ ਕਿਸੇ ਦਾ ਲਾਂਭਾ ਆਇਆ ਹੀ ਨਹੀਂ ਹੈਗਾ, ਤੁਹਾਡੇ ਕੋਲ ਲਾਂਭੇ ਆਉਂਦੇ ਨੇਗੇ।
ਬਸ ਬੇਬੇ, ਤੂੰ ਕਾਹਨੂੰ ਪੱਟੀ ਵੱਜਣ ਦਿੰਨੀ ਆ? ਤੂੰ ਤਾਂ ਉਹੀ ਨਹੀਂ ਇਹ ਤੇ ਗੱਲ ਆਉਣ ਦਿੰਦੀ। ਐਡੀਆਂ ਐਡੀਆਂ ਗਲਤੀਆਂ ਕਰਦਾ ਫਿਰਦਾ, ਹਜੇ ਵੀ ਤੂੰ ਇਹਦੀਆਂ ਉਹ ਸਾਦੀਆਂ ਲੈਨੀ ਆ।
ਮੇਰੀ ਗੱਲ ਸੁਣ ਭਾਈ, ਮੇਰਾ ਤਾਂ ਪੁੱਤ ਹੈ, ਮੈਂ ਤਾਂ ਕਿਸੇ ਪਾਸੇ ਨੂੰ ਕੱਢਦੀ ਨਹੀਂ ਹੈਗੀ ਘਰੋਂ। ਤੂੰ ਰਹਿ ਲੈ ਜਿਵੇਂ ਰਿਹਾ ਜਾਂਦਾ, ਮੈਂ ਆਪੇ ਠਾਲ ਲੂ ਇਹਨੂੰ।
ਗੱਲ ਕੱਢਣ ਦੀ ਨਹੀਂ ਹੈਗੀ, ਇਹਨੂੰ ਠਾ ਦਿਆ ਕਰੋ ਟਾਈਮ ਨਾਲ, ਅਗਲਾ ਕੋਈ ਕੰਮ ਕਰ ਲੈ।
ਉੱਠ ਖੜੂਗਾ। ਮੇਰੀ ਗੱਲ ਸੁਣ ਭਾਈ, ਮੈਂ ਬਰਾਬਰ ਦਾ ਕੰਮ ਕਰਦੀ ਆ ਕਰਦਾ, ਤੂੰ ਕਿਹੜੇ ਪਿੱਛੇ ਔਖੀ ਹੋਈ ਜਾਨੀ ਹੈਗੀ?
ਔਖੀ ਦੀ ਗੱਲ ਨਹੀਂ ਹੈਗੀ ਬੇਬੇ, ਭੈੜਾ ਲੱਗਦਾ ਐਵੇਂ।
ਆਹੋ ਭੈੜਾ ਲੱਗਦਾ ਤੈਨੂੰ, ਇਹ ਭੈੜਾ ਲੱਗਦਾ, ਘਰ ਦਾ ਜਵਾਕ ਇਹ ਕਿੱਥੇ ਕੱਢਦੀ ਐ ਇਹਨੂੰ? ਬੇ ਮੁੰਡਿਆ ਉੱਠ ਖੜ ਵੇ, ਆ ਦੇਖ ਲੈ ਸੌ ਸੌ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਨੇ ਤੇਰੇ ਪਿੱਛੇ, ਉੱਠ ਖੜ।
ਉੱਠ ਜਾ, ਕਿਵੇਂ ਲੰਮੀਆਂ ਤਾਣੀ ਪਿਆ।
ਉਹ ਕਿਉਂ ਤੁਸੀਂ ਕੁੱਤਿਆਂ ਵਾਂਗੂ ਭੌਂਕਦੇ ਹੁੰਦੇ ਹੋ ਦੋਨੇ?
ਹੋਰ ਅਸੀਂ ਤਾਂ ਪਕਾਈ ਮਾਰਦੇ ਆ, ਤੇਰੇ ਤੇ ਤਾਂ ਕੋਈ ਅਸਰ ਨਹੀਂ ਹੁੰਦਾ ਸਾਡੀਆਂ ਗੱਲਾਂ ਦਾ।
ਅਸੀਂ ਤਾਂ ਭੌਂਕਦੀਆਂ ਹੀ ਆ, ਬੋਲਦਾ ਤਾਂ ਕੱਲਾ ਭਾਈ ਤੂੰ ਹੀ ਆ।
ਜੇ ਇਹ ਗੱਲ ਹੈ ਫਿਰ ਮੈਂ ਵੀ ਉਦੋਂ ਤੱਕ ਘਰੇ ਨਹੀਂ ਆਵਾਂ ਜਦੋਂ ਤੱਕ ਮੇਰਾ ਵਿਆਹ ਨਹੀਂ ਹੁੰਦਾ ਜਾਂਦਾ।
ਲੈ ਦੱਸ ਕਿੱਥੋਂ ਡੋਲਾ ਲਿਆ ਦੀਏ ਇਹਨੂੰ ਉੱਤੋਂ।
ਲੈ ਲਾ, ਲਿਆ ਦੇ ਡੋਲਾ, ਇਹਨੂੰ ਤਾਂ ਚੂੜੇ ਵਾਲੀ ਚਾਹੀਦੀ ਐ।
ਭਾਈ ਤੂੰ ਅੱਡ ਪਖੀ ਪਖਾਈ ਰਹਿਣੀ ਹੈਗੀ, ਉਹਨੂੰ ਉੱਠ ਤਾਂ ਜਾਣ ਦਿੰਦੀ, ਤੂੰ ਪਹਿਲੀ ਸ਼ੁਰੂ ਹੋ ਗਈ। ਹੁਣ ਉਹ ਵਗ ਗਿਆ ਘਰੋਂ, ਪਤਾ ਨਹੀਂ ਕਿੱਥੇ ਜਾਊਗਾ।
ਆਪੇ ਧੱਕੇ ਖਾ ਕੇ ਹੱਥ ਨੂੰ ਮੂਤ ਵੀ ਕੇ ਮੁੜ ਆਊਗਾ, ਨਹੀਂ ਉੱਥੇ ਡਿੱਗ ਜਾਊ ਕਿਸੇ ਰੂੜੀ ਤੇ, ਚੱਕ ਲਈ ਜਾ ਕੇ।
ਜਵਾਕਾਂ ਦਾ ਗੁੱਸਾ ਭੈੜਾ ਹੁੰਦਾ ਭਾਈ, ਇਹ ਨਹੀਂ ਪਤਾ।
ਹੂੰ, ਮਣ ਮਣ ਮੁਸਕ ਕੱਪੜਿਆਂ ਚੋਂ ਮਾਰਦੀ ਐ ਦਾਰੂ ਦੀ।
ਕੋਈ ਨਾ ਮੈਂ ਆਪੇ ਚੱਕ ਲੂ ਮੇਰੇ ਪੁੱਤ ਦੇ ਕੱਪੜੇ, ਤੂੰ ਨਾ ਹੱਥ ਲਾਇਆ ਕਰ ਜੇ ਤੈਨੂੰ ਇੰਨੀ ਮੁਸਕ ਆਉਂਦੀ ਹੈਗੀ।
ਹੂੰ। ਆਹੋ, ਹੁਣ ਲੈ ਗਈ ਮੋੜੂ ਚੂੜੇ ਵਾਲੀ, ਪਾਣੀ ਵਾਰ ਕੇ ਪੀ ਲਈ ਮਾੜਾ ਜਿਹਾ ਹੱਥ ਨੂੰ।
ਕੋਈ ਨਾ ਕੋਈ ਨਾ, ਦੇ ਲੈ ਮੇੜੇ ਜਿਹੜੇ ਦਿੱਤੇ ਜਾਂਦੇ ਨੇਗੇ, ਅਸੀਂ ਵੀ ਲਿਆ ਕੇ ਦਿਖਾਵਾਂਗੇ ਹੁਣ।
ਜਲੂਸ ਕੱਢ ਰੱਖਿਆ ਸਾਰੇ ਪਿੰਡ 'ਚ, ਰੋਜ਼ ਹੀ ਨਿਕਲ ਜੂ ਹੱਥ ਨੂੰ ਵਿਆਹ ਕਰਾ ਕੇ ਮੁੜੂ।
ਤੇਰੇ ਹੀ ਜ਼ਿਆਦੇ
ਜਿਹੜੇ ਵਿਆਹ ਹੋ ਕੇ ਮੁੜਦੇ ਨੇ ਤਾਂ ਸਾਰਿਆਂ ਨੂੰ ਹੀ ਪਤਾ ਹੈ।
ਹੋਰ ਤੇਰੀ ਜ਼ਿਆਦੇ ਜਲੂਸ ਨਿਕਲਦਾ ਹੈਗਾ।
ਜਮੇ ਹੀ ਨੱਕ ਨੀਵਾਂ ਕਰਾ ਰੱਖਿਆ ਇਹ ਹੋਣਿਆਂ ਨੇ।
ਤੂੰ ਹੀ ਆ ਗਈ ਕਿੱਧਰੋਂ ਦੀ ਮਹਾਰਾਣੀ।